ਬਾਈ ਜੀ, ਪਹਿਲਾਂ ਹੱਸਣ ਦੀ ਕੀ ਗੱਲ ਆ? ਤੁਸੀਂ ਮੈਨੂੰ ਦੱਸੋ, ਤੁਸੀਂ ਤੋਂ 8 ਸਾਲ ਕੰਮ ਕਰਾ ਲਿਆ, ਹਜੇ ਵੀ ਹੱਸੀ ਜਾਂਦੇ ਹੋ ਯਾਰ।
ਹਾਂ, ਤੇ ਮੈਂ ਬਿਮਾਰ ਹਾਂ, ਮੇਰਾ ਇਲਾਜ ਕਰੋ ਹਾਂ, ਜਿਹੜਾ ਕੰਮ ਹੈ।
ਬੇਬੇ, ਜੇ ਬਿਮਾਰ ਆ, ਉਹਦੇ ਡਾਂਗਾਂ ਕਾਹਨੂੰ ਮਾਰੇ?
10 ਸਾਲ ਹੋ ਗਏ।
10 ਸਾਲ ਤਾਂ ਹੋ ਗਏ, ਉਹਦੇ ਡਾਂਗਾਂ ਕਾਹਨੂੰ ਮਾਰੇ ਜੇ ਬਿਮਾਰ ਆ? ਵੀਡੀਓ ਆ ਸਾਡੇ ਲਵੇ, ਉਹੀ ਨੀ ਕੱਚੇ ਪੈਰੀਂ ਬੇਬੇ ਆ ਗਿਆ ਸੀ ਉਰੇ।
ਇਸ ਬਜ਼ੁਰਗ ਦੀਆਂ ਸਾਡੇ ਕੋਲ ਕਿੰਨੀ ਵੀਡੀਓ ਨੇ। ਸਰਦੀਆਂ ਦੇ ਵਿੱਚ ਇੱਕ ਬਰਾਊਨ ਜਿਹੀ ਇਹਦੇ ਕੋਲੇ ਜੈਕਟ ਆ ਵਿਚਾਰੇ ਕੋਲੇ, ਬਸ ਉਹਦੇ ਨਾਲ ਫਿਰੀ ਜਾਂਦੇ, ਕਿਉਂਕਿ ਇੱਕ ਤਾਂ ਹੱਡ ਨਹੀਂ ਕੰਮ ਕਰਦੇ, ਬਿਰਧ ਹੋ ਗਿਆ। ਇੱਕ ਦੂਜਾ ਤੁਸੀਂ ਇਸ ਟਾਈਮ ਦੇਖ ਲਓ, ਸਵੇਰ ਦੇ ਹਜੇ 5:30 ਵਜੇ ਨੇ, ਇਸ ਟਾਈਮ ਪੂਰਾ ਗਰਮੀ ਗਰਮੀ ਨੁੱਚੜ ਰਿਹਾ। ਤੁਸੀਂ ਸੋਚੋ, ਦੇਖੋ ਇਹਨੇ ਆਹ ਨੀਰਾ ਵੱਢਿਆ ਪਹਿਲਾਂ ਤਾਂ, ਆਹ ਨੀਰਾ ਵੱਢਿਆ ਉਰੇ, ਮਤਲਬ ਪੱਠੇ ਕੁਤਰ ਲੈ ਕੇ ਆਂਦੇ, ਹੁਣ ਕੁਤਰੇ ਤੇ ਹੁਣ ਨਾਲ ਕੱਲੀ ਪੰਡ ਚੁਕਾਉਂਦੇ ਨੇ ਬੰਦੇ, ਦੂਜਾ ਕੋਈ ਸਹਾਇਤਾ ਨਹੀਂ ਕਰਦੇ ਤੇ ਉਹਦੇ ਬਦਲੇ ਉਹਦੇ ਬਦਲੇ ਇਹਨੂੰ ਕੁਝ ਨਹੀਂ ਦਿੰਦੇ।
ਅਸੀਂ ਵੱਢ ਕੇ ਦਿੰਦੇ ਆ।
ਤੁਸੀਂ ਇਹਨੂੰ ਕੀ ਦਿੰਦੇ ਹੋ ਜੀ ਫਿਰ ਵਿਚਾਰੇ ਨੂੰ? ਇਹਨੂੰ ਕੀ ਦਿੰਦੇ ਹੋ ਜੀ ਵਿਚਾਰੇ ਨੂੰ?
ਰੋਟੀ ਪਾਣੀ ਛੱਡ।
ਰੋਟੀ ਪਾਣੀ ਤੇ ਬੰਦਾ ਮਿਲ ਗਿਆ, ਬਸ ਰੋਟੀ ਪਾਣੀ ਤੇ ਬੰਦਾ ਮਿਲ ਗਿਆ। ਇਹ ਸਾਨੂੰ ਆਦਤ ਪੈ ਗਈ ਜੀ ਇੱਧਰਲੇ ਏਰੀਏ ਦੇ ਵਿੱਚ ਦਾ। ਤੁਹਾਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ ਸਰਕਾਰ ਨੇ, ਇਸ ਚੀਜ਼ ਲਈ ਦਿੱਤੀਆਂ ਵੀ ਤੁਸੀਂ ਇਹਦੇ ਤੇ ਜ਼ੁਲਮ ਕਰੋ ਜੀ? ਤੁਸੀਂ ਤਾਂ ਨੌਕਰੀ ਕਰੀ ਆ, ਦੂਜਾ ਬੰਦਾ ਗਲਤੀ ਕਰੇ ਕਰੇ, ਤੁਸੀਂ ਤਾਂ ਨੌਕਰੀ ਕਰੀ ਜੀ।
ਮਹਾਰਾਜ, ਜ਼ੁਲਮ ਨਹੀਂ ਅਸੀਂ ਕਰਦੇ।
ਹੋਰ ਕੀ ਹੈ ਜੀ?
ਨਾ ਹੀ ਇਹਨੂੰ ਵਿਚਾਰੇ ਨੂੰ ਕੋਈ ਕਰਦੇ, ਪੁੱਛੇ ਨੂੰ ਨਵਾ ਧਵਾ ਕੇ।
ਵਾਹ ਜੀ ਵਾਹ।
ਡੇਲੀ।
ਤੁਸੀਂ ਪਹਿਲਾ ਬੰਦਾ ਲੈ ਕੇ ਆਏ ਰੋਡ ਤੋਂ ਚੱਲਦਾ, ਕਹਿੰਦੇ ਆ ਜਾ ਤੈਨੂੰ ਰੋਟੀ ਖਵਾਵਾਂ, ਲਿਆਂਦਾ ਉਰੇ, ਉਹ ਸੀਗਾ ਚੁਸਤ ਥੋੜ੍ਹਾ ਜਿਹਾ, ਤੇ ਉਹ ਬੰਦਾ ਭੱਜ ਗਿਆ। ਉਹ ਭੱਜ ਕੇ ਕਿੱਥੇ ਗਿਆ, ਆਪਦੇ ਘਰੇ ਗਿਆ ਜਾਂ ਕਿਸੇ ਦੇ ਘਰੇ, ਆਪਾਂ ਨੂੰ ਨਹੀਂ ਪਤਾ। ਵੈਸੇ ਤਾਂ ਆਹ ਏਰੀਆ ਦੇ ਵਿੱਚੋਂ ਨਿਕਲਣੇ ਨਹੀਂ ਦਿੰਦੇ ਹੈਗੇ ਲੋਕ ਜਿਹੜੇ ਤੁਹਾਡੇ ਵਰਗੀ ਸੋਚਦੇ ਨੇ। ਬਾਕੀ ਤਾਂ ਚੰਗੀਆਂ ਰੂਹਾਂ ਬਥੇਰੀਆਂ ਨੇ ਇੱਥੇ ਜੀ। ਉਸ ਤੋਂ ਬਾਅਦ ਤੁਸੀਂ ਇਸ ਫੇਰ ਭਾਲ ਦੇ ਵਿੱਚ ਤੁਸੀਂ ਇਹ ਬੰਦੇ ਨੂੰ ਫੇਰ ਲੈ ਕੇ ਆਏ ਜਾ ਕੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਹੀ ਕਿਉਂ ਮਿਲਦੇ ਨੇ? ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਸੰਗਤ ਕਮੈਂਟ ਕਰੇ ਜੀ ਥੱਲੇ ਇੱਕ, ਬਠਿੰਡੇ ਤੋਂ ਲੈ ਕੇ ਅੰਬਾਲਾ ਕੀ, ਲੁਧਿਆਣਾ ਕੀ, ਜਲੰਧਰ ਕੀ, ਕੋਈ ਬੰਦਾ ਦੱਸੋ ਤੁਹਾਨੂੰ ਕਦੇ ਕੋਈ ਮੰਦਬੁੱਧੀ ਬੰਦੇ ਐਦਾਂ ਕੰਮ ਕਰਾਉਣ ਲਈ ਸੜਕਾਂ ਤੋਂ ਫ੍ਰੀ ਮਿਲੇ ਨੇ? ਇਹ ਕਹਿੰਦੇ ਅਸੀਂ ਸੇਵਾ ਕਰਦੇ ਹਾਂ। ਅਸੀਂ ਹਰੇਕ ਵੀਡੀਓ ਦੇ ਵਿੱਚ ਇਹ ਗੱਲ ਬੋਲਦੇ ਹਾਂ। ਮੰਨ ਲਓ ਬਾਪੂ ਜੀ, ਬਾਪੂ ਜੀ ਤੁਹਾਡੇ ਕਿੰਨੇ ਬੱਚੇ ਨੇ ਜੀ? ਇੱਕੋ ਬੇਟਾ। ਮੰਨ ਲਓ ਬਾਈ ਨੂੰ ਕੋਈ ਫੜ ਲਵੇ, ਵੀਰ ਨੂੰ ਕੋਈ ਬੰਦਾ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਉੱਥੇ ਫੜ ਲਵੇ ਤੁਰੇ ਜਾਂਦੇ ਨੂੰ, ਪਰੇਸ਼ਾਨ ਹੋਏ ਨੂੰ, ਉਹਨੂੰ ਕਹੇ ਆ ਜਾ ਤੈਨੂੰ ਰੋਟੀ ਖਵਾਵਾਂ, ਤੇ ਉਹਨੂੰ ਰੋਟੀ ਖਵਾ ਕੇ ਉਹਨੂੰ ਘਰੇ ਫ੍ਰੀ ਕੰਮ ਕਰਾਈ ਜਾਵੇ। 10 ਸਾਲਾਂ ਬਾਅਦ ਕੋਈ ਮੇਰੇ ਵਰਗਾ ਜਾਵੇ, ਫਿਰ ਕਹੂਗਾ ਕੋਈ ਬੰਦਾ, ਬਾਈ ਇੱਥੇ ਸੇਵਾ ਕਰਦੇ ਆ, ਰੋਟੀ ਖਵਾਉਂਦੇ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਰੋਟੀ ਰੋਟੀ ਦੀ ਫੌਜ 'ਚ ਨੌਕਰੀ ਕਰਿਆ ਤੇ ਜੀ? ਤੁਹਾਨੂੰ ਪੈਸੇ ਦਿੱਤੇ ਨਾ ਫੌਜ ਨੇ ਜੀ, ਤੁਸੀਂ ਆਪਣਾ ਘਰ-ਬਾਰ ਛੱਡਿਆ। ਤੁਸੀਂ ਮੈਨੂੰ ਇਹ ਦੱਸੋ ਹਿਰਦੇ ਤੇ ਹੱਥ ਰੱਖ ਕੇ ਜੀ, ਇਹਦਾ ਜਿਹੜਾ ਹੱਕ ਬੰਦੇ ਦਾ ਕਿੱਥੇ ਆ ਤੇ ਇਹ ਬੰਦੇ ਤੇ ਕਿਉਂ ਤਸ਼ੱਦਦ ਹੋ ਰਿਹਾ, ਮੈਨੂੰ ਦੱਸ ਤਾਂ ਦਿਓ। ਇਹਨੂੰ ਇਹ ਸਾਰਾ ਐਡਰੈਸ ਦੱਸ ਦੇ, ਇਹਨੂੰ ਘਰੇ ਲੈ ਕੇ ਜਾਓ ਜੀ।
ਇਹ ਅਸੀਂ ਪੁੱਛਦੇ ਆਂ ਤੇ ਸਾਨੂੰ ਨਹੀਂ ਆ, ਹੁਣ ਤੁਹਾਨੂੰ ਦੱਸਿਆ ਵਾ।
ਆਹ ਵੀ ਗੱਲ ਏਦਾਂ ਹੀ ਰਿਪੀਟ ਤੇ ਹੈ ਜੀ ਵੀ ਅਸੀਂ ਪੁੱਛਦੇ ਹਾਂ।
ਪਤਾ ਹੀ ਨਹੀਂ ਵੀ ਮੇਰਾ ਘਰ ਕਿੱਥੇ ਆ।
ਬਲੀਆ, ਬਲੀਆ ਬਾਪੂ ਜੀ, ਬੜਾ ਫੇਮਸ ਜ਼ਿਲ੍ਹਾ।
ਬਲੀਆ ਦਾ ਕੀ ਪਤਾ ਕਿੱਥੇ ਬਲੀਆ ਦਾ।
ਬਾਪੂ ਜੀ, ਕਮਾਲ।
ਕਿਹੜਾ ਪਿੰਡ ਪੁੱਤ ਤੇਰਾ?
ਬੈਰੀਆ।
ਬੈਰੀਆ, ਬੇਰੀਆ ਕਿੱਥੇ ਜਾਊਗਾ?
ਬਲੀਆ ਦੇ ਵਿੱਚ ਇਹ ਗਾਉਂ ਦੱਸ ਰਿਹਾ, ਸੁਣ ਲਿਓ ਗੱਲ। ਤੁਸੀਂ ਆਰਮੀ ਮੈਨ ਹੋ, ਤੁਹਾਡੇ ਤਾਂ ਕਿੰਨੇ ਲਿੰਕ ਹੋਣਗੇ। ਬਲੀਆ ਜ਼ਿਲ੍ਹਾ ਬੜਾ ਫੇਮਸ ਆ, ਉੱਥੇ ਦਾ ਪਿੰਡ ਦੱਸਦਾ। 2 ਮਿੰਟਾਂ ਦੀ ਗੱਲ ਆ, ਪਿੰਡ ਲੱਭਣ ਦੀ ਕੀ ਗੱਲ ਤੀ ਜੀ? ਤੁਸੀਂ ਥਾਣੇ ਇਤਲਾਹ ਦਿੰਦੇ, ਪੁਲਿਸ ਨੂੰ ਕਹਿੰਦੇ ਵੀ ਸਾਡੇ ਆ ਗਿਆ ਬੰਦਾ ਜੀ, ਇਹਦੇ ਪਰਿਵਾਰ ਨਾਲ ਗੱਲ ਕਰਾਓ ਸਾਡੀ। ਉਹ ਤੁਹਾਡੀ ਮੈਂ ਕਹਿੰਦਾ 10 ਮਿੰਟਾਂ 'ਚ ਗੱਲ ਕਰਾਉਂਦੇ ਜੀ। ਫਿਰ ਪ੍ਰਸ਼ਾਸਨ ਕੀ ਕਰੇ ਜਦੋਂ ਤੁਸੀਂ ਪੁੱਠੇ ਹੋ ਇਦਾਂ? ਹੁਣ ਇੱਥੇ ਆ ਕੇ ਕਿੱਥੇ ਦੇਖੀ ਜੀ ਆ ਕੇ ਕੋਠਿਆਂ 'ਚ। ਪਰ ਬੜੇ ਦੁੱਖ ਦੀ ਗੱਲ ਆ, ਇਹ ਬੰਦੇ ਹਟਣ ਵਾਲੇ ਨਹੀਂ ਹੈਗੇ। ਇਹ ਜੇ ਤੁਸੀਂ ਕਹੋ ਵੀ ਆ ਦੂਜੇ ਬੰਦੇ ਤੇ ਆ ਕੇ ਹਟ ਜਾਣਗੇ, ਕਦੇ ਨਹੀਂ ਹਟਦੇ ਹੈਗੇ। ਮਤਲਬ ਇਹ ਨਹੀਂ ਹਟਦੇ। ਕਿਉਂ? ਕਿਉਂਕਿ ਇਹਨਾਂ ਨੂੰ ਆਦਤ ਪੈ ਗਈ ਫ੍ਰੀ ਦਾ ਕੰਮ ਕਰਾਉਣ ਦੀ। 8, 7, 8 ਸਾਲ ਕਰ ਮੰਨ ਲਓ, ਚਲੋ ਮੰਨ ਲਓ 5 ਸਾਲ ਵੀ ਇਹਨੇ ਕੰਮ ਕਰਿਆ, 5 ਸਾਲ 'ਚ ਕਿੰਨੇ ਮਹੀਨੇ ਹੁੰਦੇ ਨੇ, ਹਿਸਾਬ ਲਾ ਲਿਓ ਤੁਸੀਂ। ਇੱਕ ਮਹੀਨੇ ਦਾ ਬੰਦਾ ਨਾਰਮਲ 10,000 ਤੇ ਮਿਲਦਾ, ਮਤਲਬ ਕਿੰਨੇ ਕੁ ਪੈਸੇ ਬਚਾ ਲਏ? 6 ਲੱਖ ਰੁਪਇਆ ਬਚਾ ਲਿਆ। 6 ਲੱਖ ਨਾਲ ਕਿੰਨੀਆਂ ਕੋਠੀਆਂ ਪਾ ਲਈਆਂ। ਪਰ ਜਿਹੜਾ ਇਸ ਗਰੀਬ ਦਾ ਜਿਹੜਾ ਹੱਕ ਦੱਬ ਕੇ, ਕਦੇ ਬਾਪੂ ਜੀ ਘਰੇ ਵਫਾ ਨਹੀਂ ਹੋ ਸਕਦੀ। ਬੇਵਫਾਈ ਉਹ ਹੋਣੀ ਹੈ, ਵਫਾ ਨਹੀਂ ਹੈਗੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਚਲੋ ਪੈਸਾ ਵੱਖਰੀ ਚੀਜ਼ ਰਹੀ, ਦੂਆ ਅਨਪੜ੍ਹ ਬੰਦਾ ਕਰੇ ਕਰੇ, ਇੱਕ ਬੰਦੇ ਨੇ ਨੌਕਰੀ ਕਰੀ ਆਰਮੀ 'ਚ, ਉਹ ਬੰਦਾ ਦੂਜੇ ਤੇ ਤਸ਼ੱਦਦ ਕਰ ਰਿਹਾ, ਕਿਉਂ? ਕਿਸੇ ਕੀ ਕਹੀਏ ਇਹਨੂੰ ਗੱਲ ਨੂੰ?
ਤਸ਼ੱਦਦ ਕਰਨ ਦੀ ਬਾਦਸ਼ਾਹ ਨਹੀਂ ਗੱਲ ਕੋਈ।
ਹਾਂਜੀ। ਕਿਉਂ ਨਹੀਂ ਹੈਗੀ ਜੀ?
ਤਸ਼ੱਦਦ ਇਹ ਹੈ ਕਿ ਕੋਈ ਜ਼ਬਰਦਸਤੀ ਕਿਸੇ ਨਾਲ ਕਰੇ।
ਹਾਂਜੀ।
ਕਿਸੇ ਨੂੰ ਜ਼ਬਰਦਸਤੀ ਕੋਈ ਮਾਰਦਾ ਹੈ, ਕੁੱਟਦਾ ਹੈ ਜਾਂ ਕਰਦਾ ਹੈ।
ਨਹੀਂ, ਜ਼ਬਰਦਸਤੀ ਹੋਤੀ ਜੀ ਇਹ? ਤੁਸੀਂ ਉੱਥੋਂ ਲੈ ਕੇ ਆਏ, ਰੋਡ ਤੇ ਤੁਰੇ ਜਾ ਰਹੇ ਸੀ ਨਾਰਮਲ, ਕਿਉਂ ਲੈ ਕੇ ਆਏ ਤੁਸੀਂ?
ਨਾਰਮਲ ਤੇ ਹੁਣ ਜਦ ਤੁਰਿਆ ਜਾਂਦਾ ਬੰਦਾ ਆਂਦਾ ਵੀ ਮੈਂ ਰੋਟੀ ਖਾਊ ਜਾਂ ਆਂਦਾ ਵੀ ਕੰਮ ਕਰੇਗਾ, ਆਂਦਾ ਮੈਂ ਕਰੂੰਗਾ, ਮੈਂ ਦੱਸੋ।
ਨਹੀਂ ਜੀ, ਫਿਰ ਜੇ
ਫਿਰ ਇਹਨੂੰ ਲੀੜਾ ਕੱਪੜਾ ਦਿੰਦੇ ਆ, ਨਹਾਉਣ ਨੂੰ ਧੋਣ ਨੂੰ ਆਪ ਨਵਾਉਣੇ ਆ। ਇਹ ਤਾਂ ਨੀ ਨਾ ਵੀ ਅਸੀਂ ਇਦਾਂ ਹੀ ਮਤਲਬ ਇਹਨੂੰ ਰੱਖਿਆ ਵਾ।
ਅੱਛਾ ਜੀ, ਮੈਂ ਤਾਂ ਤੁਹਾਨੂੰ ਸਵਾਲ ਇਹ ਪੁੱਛਦਾ, ਸਾਡੀਆਂ ਹੁਣ ਸੰਗਤਾਂ ਸਾਰੀਆਂ ਅਵੇਅਰ ਨੇ।
ਅੱਛਾ, ਹਾਂਜੀ।
ਪਹਿਲਾਂ ਜਦੋਂ ਅਸੀਂ 4 ਸਾਲ ਪਹਿਲਾਂ ਸ਼ੁਰੂ ਹੋਏ ਤੇ ਸਾਨੂੰ ਲੋਕ ਕਹਿੰਦੇ ਵੀ ਇਹ ਗਲਤ ਆ ਕਾਰਜ, ਅੱਜ ਸਾਰਿਆਂ ਨੂੰ ਪਤਾ ਵੀ ਸਹੀ ਕਾਰਜ ਆ। ਮੈਨੂੰ ਤੁਸੀਂ ਇੱਕ ਗੱਲ ਦੱਸੋ, ਅਸੀਂ ਕਹਿੰਦੇ ਹਾਂ ਤੁਹਾਡਾ ਬੇਟਾ ਸਾਨੂੰ ਸਾਲ ਲਈ ਦੇ ਦਿਓ, ਅਸੀਂ ਉਹਨੂੰ ਨਵਾ ਦਾਂਗੇ, ਪੂਰਾ ਸ਼ੈਂਪੂ ਲਾ ਕੇ ਨਵਾ ਦਾਂਗੇ, ਰੋਟੀ ਦੇ ਦਾਂਗੇ, ਕੱਪੜਾ ਤੁਸੀਂ ਤਾਂ ਚਲੋ ਜਿਹੜੇ ਦਿੰਦੇ ਹੋ ਦਿੰਦੇ ਹੋ, ਅਸੀਂ ਬਹੁਤ ਵਧੀਆ ਦੇਵਾਂਗੇ ਜੀ। ਸਾਡੇ ਨਾਲ ਬੰਦਾ ਸਾਲ ਹੀ ਰਹਿ ਪਵੇ, ਸੇਵਾ ਕਰ ਲਵੇ ਉੱਥੇ ਆਸ਼ਰਮ 'ਚ, ਇੰਨੀ ਬਹੁਤ ਆ। ਤੁਸੀਂ ਛੱਡ ਕੇ ਦੇਖੋ ਜੀ, ਇੱਕ ਮਹੀਨਾ ਇੱਕ ਦਿਨ ਨਹੀਂ ਛੱਡਦੇ ਤੁਸੀਂ। ਤੁਸੀਂ ਮਿਹਨਤ ਉਰੇ ਮਜ਼ਦੂਰੀ ਕਿਸਾਨ ਹੋ, ਜੇ ਤੁਹਾਨੂੰ ਹੱਕ ਨਾ ਮਿਲੇ ਤੁਹਾਡੀ ਕਿਸਾਨੀ ਦਾ ਫਿਰ ਦੁੱਖ ਲੱਗਦਾ ਨਾ। ਆਪਾਂ ਦਿੱਲੀ ਬਹਿ ਕੇ ਤੇ ਨਾ ਜਾ ਕੇ। ਪਰ ਸ਼ਰਮ ਦੀ ਗੱਲ ਆ ਬਾਪੂ ਜੀ, ਸਾਰੇ ਪੰਜਾਬ ਦੇ ਵਿੱਚ ਸ਼ਾਂਤੀ ਆ, ਇਕੱਲਾ ਅਜਨਾਲਾ ਏਰੀਏ ਦੇ ਵਿੱਚ ਬੰਦੇ ਨੇ। ਪਤਾ ਨਹੀਂ ਤਾਂ ਸਾਡੀ ਸਮਝ ਤੋਂ ਬਾਹਰ ਆ ਵੀ ਉਰੇ ਕੀ ਚੱਕਰ ਆ ਕੀ ਨਹੀਂ। ਅਸੀਂ ਤੁਹਾਨੂੰ ਉਰੇ ਦੀਆਂ ਦਿਓ ਇੱਕ ਮਿੰਟ, ਲੋ ਇਹਨਾਂ ਬੰਦਿਆਂ ਦੇ ਵਿੱਚੋਂ ਤੁਹਾਨੂੰ ਅਸੀਂ ਦੱਸ ਸਕਦੇ ਹਾਂ, ਮੇਰੇ ਕੋਲ ਕਰੀਬ ਹੋਊਗਾ, ਇਹਦਾ ਹਜੇ ਮੈਂ ਇੱਕ ਲੈ ਕੇ ਆਇਆ ਜੀ, ਆ ਫੜਿਓ, ਇਹ ਹੋਊਗਾ ਕਰੀਬ ਮੈਨੂੰ ਲੱਗਦਾ 200 300 ਬੰਦੇ ਦੀ ਇਤਲਾਹ ਹੋਊਗੀ। ਤੇ ਅਸੀਂ ਆਹ ਬੰਦੇ ਤੁਹਾਨੂੰ ਤੁਹਾਡੇ ਏਰੀਏ ਦੇ ਵਿੱਚੋਂ 100 ਕੱਢ ਕੇ ਦਿਖਾਵਾਂਗੇ, ਤੁਹਾਡੇ ਨਾਲ ਪ੍ਰੋਮਿਸ ਰਿਹਾ। ਆ ਜੇ ਮੋਢੇ ਤੇ ਵੀ ਹੱਥ ਰੱਖਦੇ ਆ ਤਾਂ ਇੱਥੇ ਵੀ ਹੱਡ ਮਤਲਬ ਦਿਖਦੇ ਨੇ। ਇਹ ਸੇਵਾ ਕਰਦੇ ਨੇ, ਇਹ ਬਾਪੂ ਦੀ ਸੇਵਾ ਕਰਦੇ ਨੇ। ਅਸੀਂ ਤੁਹਾਨੂੰ ਲਿਖ ਕੇ ਕਹਿਣ ਦੇਣ ਨੂੰ ਤਿਆਰ ਆ, ਇਹਨੂੰ ਵੀਰ ਨੂੰ ਨਾ 3 ਟਾਈਮ ਪ੍ਰੋਪਰ ਪ੍ਰਸ਼ਾਦਾ, ਦੁੱਧ, ਦਹੀਂ, ਮੱਖਣ ਮਿਲ ਜੇ ਨਾ, ਮੈਂ ਕਹਿੰਦਾ ਜੀ ਇਹੀ ਸਰੀਰ ਭਰ ਜੂਗਾ ਜੀ। ਤੁਹਾਨੂੰ ਜਾਂਦਾ ਉਹ ਗੱਡੀ ਜਾਂਦੀ ਹੈ ਰੋਡ ਤੇ, ਤੁਸੀਂ ਕਿਉਂ ਫੜ ਕੇ ਲੈ ਕੇ ਆਉਣਾ ਜੀ?
ਨਹੀਂ, ਅਸੀਂ ਫੜ ਕੇ, ਅਸੀਂ ਕੋਈ ਜ਼ਬਰਦਸਤੀ ਨਹੀਂ ਫੜ ਕੇ ਲਿਆਉਂਦੇ।
ਹਾਂਜੀ,
ਹੁਣ ਜਿਸ ਤਰ੍ਹਾਂ ਇਹਦੇ ਤੇ ਪਾਟੇ ਲੀੜੇ ਸੀ ਜਦੋਂ ਅਸੀਂ ਲਿਆਏ ਆ, ਨਾ ਕੁਛ ਸੀ ਨਾ ਕੁਛ।
ਠੀਕ ਹੈ ਜੀ। ਹੁਣ ਤੁਸੀਂ ਬਹੁਤ ਬਰੀ ਪਾਤੀ ਨਾ ਜੀ, ਹੁਣ ਜੇ ਪਾਟੇ ਪਏ ਤੇ ਹੁਣ ਤੁਸੀਂ ਨਵੇਂ ਪਾਤੇ।
ਅਸੀਂ ਵੇਖਿਆ ਸੀ ਬੇਟੇ ਕੀ ਹਾਲ ਆ।
ਠੀਕ ਹੈ, ਚਲੋ ਜੀ।
ਲਿਆ ਕੇ ਫਿਰ ਅਸੀਂ ਆਖਿਆ ਵੀ ਬੇਟੇ, ਤੇਰਾ ਪਿੰਡ ਪੀੜ ਕਿੱਥੇ ਆ?
ਹਾਂਜੀ।
ਆਂਦਾ ਮੇਰੇ ਕੋਲ ਮਾਲੂਮ ਨਹੀਂ ਹੈ। ਬਸ ਇਦਾਂ ਹੀ ਦੱਸੀ ਗਿਆ ਤੇ ਮੁੜ ਕੇ ਇਹ ਮੈਂ ਰੋਟੀ ਪਾਣੀ ਮੈਨੂੰ ਦਿਓ, ਮੈਂ ਥੋੜਾ ਥੋੜਾ ਮਤਲਬ ਤੁਹਾਡਾ ਜਿੰਨਾ ਕੁ ਕੰਮ ਹੁੰਦਾ ਮੈਂ ਕਰ ਲਾਂਗਾ।
मतलब ही नहीं, मतलब। आपका गांव कहाँ है जी?
बैरिया।
ओके, आपके पिता का क्या नाम है?
ਬਸ ਇਹ ਬੈਰੀਏ
एक मिनट, पिता का क्या नाम है जी?
बद्री।
ओके, माता का?
माता का नाम।
ओके, भाई का?
भाई का नाम कल्लू।
ओके, जो आपकी ट्रेन जाती है पंजाब से, वो कहाँ रुकती है?
पंजाब के मालूम नहीं।
जी, आपको हम घर पहुंचाना है, कैसे पहुंचाएं? आपके शहर के नज़दीक कौन से कौन से गांव हैं?
बैरिया।
जी, बलिया। ओके, बलिया।
बैरिया।
ये कौन सी स्टेट में है? यूपी में, एमपी में, गुजरात में, कहाँ है? बताइए कहाँ है?
बैरिया, बैरिया।
ਓਕੇ।
ਦੱਸੀ ਜਾਂਦਾ ਸਰਦਾਰ ਜੀ।
100% ਬਾਪੂ ਜੀ। ਚਲੋ ਆਪਾਂ ਐਂ ਕਰਦੇ ਹਾਂ, ਥਾਣੇ ਲੈ ਕੇ ਚੱਲਦੇ ਹਾਂ, ਅੱਧੇ ਘੰਟੇ 'ਚ ਦਾ ਐਡਰੈਸ ਲੱਭ ਦੇਣਗੇ ਜੀ।
ਮੇਰੀ ਗੱਲ ਸੁਣੋ।
ਮੇਰਾ ਤੁਹਾਨੂੰ ਸਵਾਲ ਆ, ਤੁਸੀਂ ਕਿਉਂ ਰੱਖ ਲਿਆ ਬੰਦਾ? ਮੈਨੂੰ ਦੱਸ ਤਾਂ ਦਿਓ ਜੀ। ਬਾਪੂ ਜੀ, ਕੋਈ ਬੰਦਾ ਤੁਰਿਆ ਜਾਂਦਾ ਰੋਡ ਤੇ, ਉਹ ਵਿਚਾਰਾ ਕੋਈ ਵੀ ਹੋ ਸਕਦਾ।
ਅਸੀਂ ਗਿਆਨੀ ਜੀ, ਮੇਰੀ ਗੱਲ ਸੁਣੋ, ਅਸੀਂ ਕੋਈ ਜ਼ਬਰਦਸਤੀ ਥੋੜਾ ਕਿਸੇ ਨਾਲ ਕਰਦੇ ਹਾਂ।
ਹਾਂਜੀ, ਦੱਸੋ। ਮੈਂ ਹੈਰਾਨ ਵੀਰੇ, ਮੇਰੀ ਇੱਕ ਗੱਲ ਦੱਸੋ, ਤੁਸੀਂ
ਜ਼ਬਰਦਸਤੀ ਤੇ ਨਹੀਂ ਨਾ ਲਿਆਂਦਾ।
ਬੰਨ ਕੇ ਥੋੜੀ ਰੱਖਿਆ।
ਰੋਡ ਤੇ ਜਾਂਦਾ ਬੰਦਾ ਫੜ ਲਿਆ, ਇਹਨੂੰ ਜ਼ਬਰਦਸਤੀ ਨਹੀਂ ਮੰਨਦੇ, ਹੋਰ ਕੀ ਮੰਨਦੇ ਹੋ?
ਹਾਂਜੀ। ਨਹੀਂ, ਜ਼ਬਰਦਸਤੀ ਰੋਡ ਤੇ ਜਾਂਦਾ, ਹੁਣ ਉਹਨੂੰ ਕਿਹਾ ਆਪਣਾ ਵੀ ਆਂਦਾ ਜਾਣਾ, ਕੰਮ ਕਰਨਾ ਵਾ।
ਹਾਂ ਹਾਂ ਵੀਰੇ, ਕਿਵੇਂ ਕਹਿ ਦੂਗਾ ਜੀ? ਪੂਰੇ ਪੰਜਾਬ 'ਚ ਨਹੀਂ ਇਹ ਗੱਲ ਕਹਿੰਦਾ ਕਿਤੇ, ਤੁਹਾਨੂੰ ਇਹ ਕਹਿੰਦਾ ਕਿ
ਵੀਰੇ, ਅਸੀਂ ਤੁਹਾਡੇ ਮੂਹਰੇ ਤੋਰ ਦਿੰਦੇ ਹਾਂ, ਇਹੀ ਬੰਦਾ ਲੈ ਇਹ ਐ ਨਹੀਂ ਕਹਿੰਦਾ ਮੈਨੂੰ ਰੋਟੀ ਖਵਾ ਦਿਓ। ਤੁਹਾਨੂੰ ਇਹ ਗੱਲ ਨਹੀਂ ਕਹਿੰਦਾ
ਇਹ ਤਾਂ ਕਹੂਗਾ ਵਿਚਾਰਾ ਭੁੱਖਾ, ਰੋਟੀ ਖਵਾ ਦੋ।
ਨਹੀਂ।
ਮੈਨੂੰ ਤੁਸੀਂ ਦੱਸੋ, ਇਕੱਲੇ
ਕਹਿ ਦੂਗਾ ਤੁਹਾਨੂੰ ਵੀ
ਹਾਂ।
ਤੁਹਾਨੂੰ ਇਹ ਵੀਰੇ ਕੀ ਇਹ ਬੁੱਠੀ ਬੁਰਕੀ ਫਸੀ
ਰੋਟੀ ਖਵਾ ਦਿਓ?
ਬਜ਼ੁਰਗੋ, ਮੇਰੀ ਗੱਲ ਸੁਣੋ।
ਵੀ ਹੈ ਵੀਰੇ? ਮੇਰੇ ਭਾਈ, ਮੈਨੂੰ ਐ ਤਾਂ ਦੱਸ ਦਿਓ, ਆਪਾਂ ਯਾਰ ਕਿਹੜੀ ਕੌਮ ਚੋਂ ਆ?
ਕਿਉਂ ਫਿਰ ਯਾਰ ਉਹ ਸਿਆਣੇ ਬਿਆਣੇ ਹੋ, ਕਿਉਂ ਝੂਠ ਬੋਲੀ ਜਾਂਦੇ ਹੋ ਕਾਹਦੇ ਪਿੱਛੇ ਯਾਰ?
ਮੇਰੇ ਭਾਈ, ਸੋਚੋ ਤਾਂ ਸਹੀ ਯਾਰ।
ਨਹੀਂ ਨਹੀਂ, ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਾਂ ਉਹਨੂੰ ਕੋਈ ਧੱਕਾ ਥੋੜੀ ਕੀਤਾ।
ਯਾਰ ਯਾਰ ਫੇਰ ਉਹੀ ਗੱਲ ਆ।
ਉਹ ਨਜਾਇਜ਼।
ਉਰੇ ਆਈ ਵੀਰੇ, ਉਰੇ ਮਾੜਾ, ਇਹਦੇ ਬਾਈ ਦੇ ਬਰਾਬਰ ਖੜੀ ਲੈ, ਧੱਕਾ ਸੰਗਤ ਫੜੂਗੀ ਇਹ।
ਸੱਟ ਲੱਗੀ ਹੋਈ
ਇੱਕ ਮਿੰਟ, ਮੈਂ ਦੱਸਦਾ ਸੱਟ ਲੱਗੀ। ਲੈ ਆਹ ਦੋ ਇੱਧਰ ਹੋਇਓ ਜੀ
ਸੱਟ
ਚਲੋ ਸੱਟ
ਮਾੜੇ ਸਾਰੇ ਬੰਦੇ, ਇੱਥੋਂ ਸੰਗਤਾਂ ਨੂੰ ਪਤਾ ਲੱਗ ਜੂਗਾ ਜੀ।
ਸੱਟ ਤੇ ਕਿਤੇ ਵੀ ਨਹੀਂ ਲੱਗੀ।
ਵੀਡੀਓ ਦੇਖ ਕੇ ਸਿਰੇ ਤੱਕ ਐਨ ਦਿਖਾਇਓ ਵੀ ਤੁਹਾਨੂੰ ਪਤਾ ਲੱਗ ਜੂ ਵੀ ਕਿਹੜਾ ਬੰਦਾ ਇਸ ਟਾਈਮ ਤੰਗੀ ਚ ਆ, ਕਿਹੜਾ ਸੌਖਾ, ਤੁਹਾਨੂੰ ਇੱਥੋਂ ਪਤਾ ਲੱਗ ਜੂਗਾ। ਅਸਲ ਫਰਜ਼ ਉਸ ਵੀਰ ਦਾ ਬਣਦਾ ਸੀਗਾ ਗੋਹਾ ਕੂੜਾ ਚੱਕਣ ਦਾ, ਕੋਈ ਕੰਮ ਉਹਨਾਂ ਦਾ, ਦੁੱਧ ਉਹ ਪਾਉਂਦੇ ਨੇ, ਦੁੱਧ ਜਾ ਕੇ ਪਾ ਕੇ ਆਉਂਦੇ ਨੇ ਉਹ ਆਪਣਾ। ਪਰ ਇਹਦੇ ਤੋਂ ਕਾਹਤੋਂ? ਸਾਡਾ ਸਵਾਲ ਇਹ ਹੈ ਵੀ ਇਹਦੇ ਬੱਚੇ ਵੀ ਹੋ ਸਕਦੇ ਨੇ, ਇਹਦਾ ਪਰਿਵਾਰ ਵੀ ਹੋ ਸਕਦਾ। ਕਿੱਥੇ ਸੱਟ ਲੱਗੀ ਵੀ ਆ?
ਇਹ ਸਿਰ 'ਚ ਡੰਡਾ ਵੱਜਿਆ। ਨਹੀਂ ਨਹੀਂ, ਸੱਟ ਨਹੀਂ ਲੱਗੀ।
ਓਕੇ, ਕਿਹਨੇ ਮਾਰਿਆ ਸੀ ਡੰਡਾ? ਓਕੇ,
ਕਿੱਥੇ ਸੱਟ ਲੱਗੀ? ਕਿਸੇ ਵੀ ਨਹੀਂ ਲੱਗੀ।
ਚਲੋ ਫਿਰ ਤੁਹਾਨੂੰ ਵੀਡੀਓ ਦਿਖਾ ਦਿੰਦੇ ਹਾਂ ਜੀ।
ਨਹੀਂ ਨਹੀਂ, ਸੱਟ ਲੱਗੀ ਮੈਂ ਆਖਣ ਡਿਆ।
ਨਹੀਂ, ਬੇਬੇ ਨੇ ਡੰਡਾ ਮਾਰਿਆ ਨਹੀਂ ਜੀ?
ਨਹੀਂ ਲੈ ਦੱਸੋ, ਡੰਡਾ ਕਿਹੜੀ ਗੱਲੋਂ
ਝੂਠ ਬੋਲਦੇ ਹੋ ਤੁਸੀਂ, ਹਜੇ ਵੀ ਝੂਠ ਬੋਲਦੇ ਹੋ। ਕੋਈ ਗੱਲ ਨਹੀਂ ਵੀਰੇ, ਅਸੀਂ
ਸਾਡੇ ਕੋਲੇ ਵੀਰੇ ਵੀਡੀਓ ਨੇ।
ਮਾਰਿਆ?
ਤੁਹਾਨੂੰ ਸਾਰਾ ਕੁਝ ਮਨਾ ਦਾਂਗੇ ਜੋ ਅਸੀਂ ਬੋਲਦੇ ਹਾਂ। ਅਸੀਂ ਵੀਰੇ ਪਟਿਆਲੇ ਲਚਕਾਣੀ ਪਿੰਡ ਤੋਂ ਹੀ ਥੋੜੀ ਚਿਰ ਚੱਲ ਕੇ ਆ ਗਏ ਕਿਸੇ ਦੇ ਘਰ। ਤੁਸੀਂ ਦੱਸੋ, ਚਲੋ ਸਾਡਾ ਯਾਰ ਕੋਈ ਦਿਮਾਗ ਖਰਾਬ, ਤੁਹਾਡੇ ਨਾਲ ਅਸੀਂ ਦੁਸ਼ਮਣੀ ਪਾਵਾਂਗੇ ਆ ਕੇ?
ਨਹੀਂ
ਤੁਸੀਂ ਦੱਸੋ ਪਹਿਲਾਂ ਮੈਨੂੰ।
ਨਹੀਂ ਨਹੀਂ, ਦੁਸ਼ਮਣੀ ਕਿਹੜੀ ਗੱਲੋਂ ਪਾਉਣੀ?
ਪਰ ਸਾਨੂੰ ਇਹ ਬੰਦੇ ਦਿਖ ਰਹੇ ਨੇ ਵੀਰੇ, ਕਿਉਂਕਿ ਖਾਲਸਾ ਹਰੇਕ ਲਈ ਖੜਦਾ ਰਿਹਾ, ਮਸੰਦਾਂ ਦੀ ਦੌੜ ਲਵਾਉਂਦਾ ਰਿਹਾ, ਹਰੇਕ ਲਈ ਖੜਦਾ, ਪਰ ਸਾਨੂੰ ਦੁੱਖ ਆਉਂਦਾ ਇੱਥੇ ਵੀਰੇ। ਇਹ ਚੀਜ਼ਾਂ ਨਾ ਵੀਰੇ, ਅਸੀਂ ਇਸ ਵੀਡੀਓ ਰਾਹੀਂ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਨੂੰ ਅਵੇਅਰ ਕਰ ਗਏ। ਸਾਨੂੰ ਖੁਸ਼ੀ ਆ ਵੀ ਸਾਨੂੰ ਲੋਕਾਂ ਨੇ ਸਾਡੀ ਗੱਲ ਨੂੰ ਸਮਝਿਆ, ਇਹਨਾਂ ਰੂਹਾਂ ਨੂੰ ਘਰੋਂ ਘਰੀ ਪਹੁੰਚਾਇਆ। ਪਰ ਜਿਹੜੇ ਨਹੀਂ ਸਮਝੇ, ਉਹਨਾਂ ਨੂੰ ਪਤਾ ਕੀ ਲੱਗਦਾ, ਸਾਡਾ ਕੀ ਕਰ ਲੈਣਗੇ। ਜਦੋਂ ਨਾ ਪ੍ਰਸ਼ਾਸਨ ਪਰਚੇ ਕਰਨ ਲੱਗ ਗਿਆ, ਤੁਸੀਂ ਸੱਚ ਜਾਣਿਓ ਵੀਰੇ, ਤੁਸੀਂ ਕਿਸੇ ਵੀ ਪੜ੍ਹੇ ਲਿਖੇ ਬੱਚੇ ਨੂੰ ਪੁੱਛੋ ਵੀ ਬੰਧੂਆ ਜਿਹੜੀ ਮਜ਼ਦੂਰੀ ਆ, ਜਿਹੜਾ ਉਹਦੇ ਪਿੱਛੇ ਐਕਟ ਬਣਿਆ ਵਾ, ਵੀ ਉਹਦੇ 'ਚ ਕਿੰਨੀ ਕੁ ਸਜ਼ਾ, ਕਿਵੇਂ ਜ਼ਮਾਨਤ ਹੋਊ, ਕਿਹੜਾ ਕਿਹੜਾ ਟੱਬਰ ਅੰਦਰ, ਤੁਸੀਂ ਪੜ੍ਹ ਕੇ ਤਾਂ ਦੇਖੋ ਵੀਰੇ। ਮੈਨੂੰ ਲੱਗਦਾ ਕਾਨੂੰਨ ਦੇ ਉੱਪਰ ਤੁਹਾਡੇ ਇੱਥੇ ਅਨਾਉਂਸਮੈਂਟਾਂ ਕੀਤੀਆਂ ਜਾਣ ਪਿੰਡੋਂ ਪਿੰਡੀ, ਸ਼ਾਇਦ ਬੰਦਾ ਡਰਦਾ ਇਹ ਚੀਜ਼ ਹੀ ਨਾ ਕਰੇ। ਉਹ ਚਿਹਰਾ ਦਿਖਾਓ ਤੁਹਾਡਾ, ਤੁਸੀਂ ਕੌਣ ਹੋ?
ਨਹੀਂ ਨਹੀਂ, ਇਹਨੂੰ ਚਿਹਰਾ ਤੇ ਉਹੀ ਆ।
ਹੁਣ ਸ਼ਰਮ ਆਉਂਦੀ ਹੈ ਨਾ ਵੀਰੇ?
ਨਹੀਂ, ਸ਼ਰਮ ਕਾਹਦੀ ਗੱਲ ਹੈ?
ਨਹੀਂ, ਜੇ ਤੁਸੀਂ ਗਲਤ ਹੋ ਤਾਂ ਤੁਸੀਂ ਚਿਹਰਾ ਢਕਿਆ, ਤੁਸੀਂ ਗਲਤ ਹੋ ਇੱਥੇ।
ਉਹਨੇ ਚਿਹਰਾ ਨਹੀਂ, ਮੈਂ ਤਾਂ ਚੱਲਿਆ ਵਾਂ, ਸ਼ਹਿਰ ਨੂੰ ਚੱਲਿਆ ਮੈਂ ਤਾਂ।
ਨਹੀਂ, ਤੁਸੀਂ ਵੀਰੇ ਗਲਤ ਹੋ, ਤੁਹਾਨੂੰ ਦੇਖੋ ਮਹਿਸੂਸ ਹੋ ਰਿਹਾ, ਤੁਸੀਂ ਤਾਂ ਚਿਹਰਾ ਢੱਕ ਕੇ ਆਏ ਨਾ।
ਮਹਿਸੂਸ ਕਰ,
ਜੇ ਤੁਸੀਂ ਗਲਤ ਨਾ ਹੁੰਦੇ ਤੁਸੀਂ ਕਿਉਂ ਚਿਹਰਾ ਢੱਕੋਗੇ ਵੀਰੇ?
ਉਹ ਚਿਹਰਾ ਗਈ, ਮੈਂ ਤਾਂ ਚੱਲਿਆ ਸ਼ਹਿਰ ਨੂੰ, ਮੈਂ ਤਾਂ ਰੁਮਾਲ ਬੰਨ੍ਹ ਕੇ ਡੇਲੀ ਜਾਂਦਾ।
ਨਹੀਂ, ਰੁਮਾਲ ਬੰਨ੍ਹ ਕੇ ਤਾਂ ਵੈਸੇ ਨਹੀਂ ਪੁਲਿਸ ਲੰਘਣ ਦਿੰਦੀ।
ਨਹੀਂ, ਮੈਂ ਡੇਲੀ ਜਾਂਦਾ।
ਨਹੀਂ ਚਲੋ ਮੇਰਾ ਸਵਾਲ ਤੁਹਾਨੂੰ ਹੋਇਆ, ਹੁਣ ਆਪਾਂ ਜਾ ਤਾਂ ਨਹੀਂ ਰਹੇ ਵੀਰੇ।
ਹਾਂ,
ਤੁਸੀਂ ਮੈਨੂੰ ਸਹੀ ਸਹੀ ਦੱਸੋ, ਤੁਹਾਨੂੰ ਮਹਿਸੂਸ ਤਾਂ ਹੋਇਆ ਵੀ ਤੁਸੀਂ ਗਲਤ ਹੋ ਤਾਂ ਹੀ ਮੂੰਹ ਬੰਨਿਆ ਨਾ?
ਹਾਂਜੀ।
ਨਹੀਂ ਬੰਨ੍ਹਦੇ ਨਹੀਂ ਸੀ ਤੁਸੀਂ ਮੂੰਹ।
ਤੇ ਗਲਤ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਗਲਤ ਕੀ ਹੈ?
ਗਲਤ ਆ ਬਿਲਕੁਲ, ਇਹ ਕਿਉਂ ਨਹੀਂ ਗੱਲ ਗਲਤ ਹੈਗੀ ਦੱਸੋ?
ਚਲੋ ਤੁਹਾਡੇ ਹਿਸਾਬ ਨਾਲ ਗਲਤ ਵੱਖਰੀ ਗੱਲ।
ਮੇਰੇ ਹਿਸਾਬ ਨਾਲ ਸਾਰੀ ਸੰਗਤ ਦੇ ਹਿਸਾਬ ਨਾਲ ਗਲਤ ਆ, ਤੁਸੀਂ ਇਕੱਲੇ ਬੰਦੇ ਗਲਤ ਹੋ, ਸਾਰੀ ਸੰਗਤ ਸਹੀ ਆ, ਉਹਨਾਂ ਦੇ ਹਿਸਾਬ ਨਾਲ ਇਹ ਬਿਲਕੁਲ ਗਲਤ ਆ ਵੀ ਇਹ ਵਿਚਾਰਾ ਰੱਬੀ ਰੂਹ ਤੇ ਤਸ਼ੱਦਦ ਕਾਹਤੋਂ ਕੀਤੀ ਜਾ ਰਹੀ ਆ।
ਠੀਕ ਹੈ ਜੀ।
ਚਲੋ ਜਥੇਦਾਰ ਜੀ, ਮੇਰੀ ਗੱਲ ਸੁਣੋ, ਆਪਾਂ ਬਹਿਸ ਕਿਉਂ ਕਰਨੀ ਆ?
ਅਸੀਂ ਤਾਂ ਪਰਿਵਾਰ ਨਹੀਂ, ਇੱਕ ਮਿੰਟ ਬਾਪੂ ਜੀ, ਤੁਸੀਂ ਹੁਣ ਤੀਜਾ ਬੰਦਾ ਕਿੱਥੋਂ ਲੈ ਕੇ ਆਉਣਾ ਇਹ ਤਾਂ ਦੱਸ ਦਿਓ ਜੀ, ਤੀਜਾ ਬੰਦਾ ਕਿੱਥੋਂ ਲੈ ਕੇ ਆਉਂਗੇ ਜੀ?
ਆਪਾਂ ਬਹਿਸ ਕਿਉਂ ਕਰਨੀ ਆ? ਦੇਖੋ ਰਾਹ ਕਿੱਥੋਂ ਲੈ ਕੇ ਆਉਣਾ? ਅਸੀਂ ਆਪ ਹੀ ਕੰਮ ਕਰਨਾ, ਬੰਦੇ ਹੁਣ ਕਿਤੇ ਤੁਰੇ ਫਿਰਨ ਦੇ ਨੇ ਜਿਹੜੇ ਜਾ ਕੇ ਫੜ ਲਿਆਉਣੇ ਆ।
ਹਾਂਜੀ,
ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਤੇ ਕੁਦਰਤੀ ਇੱਕ ਦੇ ਕੋਲ ਮਿਲ ਜੇ ਤੇ ਮਿਲ ਜੇ ਕੋਈ, ਇਹ ਤੇ ਹੈ ਨਹੀਂ ਕਿ ਰੋਡ ਦੇ ਉੱਤੇ ਤੁਰੇ ਫਿਰਦੇ ਆ ਤੇ ਜਾਂਦੇ ਆ ਸਾਨੂੰ ਬੰਦਾ ਮਿਲ ਜਾਣਾ, ਜਾਂ ਸਟੇਸ਼ਨ ਤੇ ਚੱਲ ਜਾਓ ਤਾਂ ਬੰਦਾ ਮਿਲ ਜਾਣਾ।
ਅੱਛਾ ਜੀ, ਚਲੋ ਅਸੀਂ ਤੀਜਾ ਵੀ ਪ੍ਰੋਮਿਸ ਕਰਦੇ ਹਾਂ ਜੀ, ਅਸੀਂ ਤੀਜਾ ਵੀ ਪ੍ਰੋਮਿਸ ਕਰਦੇ ਹਾਂ।
ਬੰਦਾ ਤੇ ਕੁਦਰਤੀ ਹੈ ਵਿਚਾਰਾ, ਖੁਨੀ ਕਿੱਥੋਂ ਤੋਂ ਹੈ।
ਜੇ ਤੀਆ ਮਿਲ ਗਿਆ ਜੀ ਫੇਰ ਕੀ ਬਣੇ?
ਅੱਛਾ, ਉਹ
ਜੇ ਤੀਆ ਮਿਲ ਗਿਆ ਫੇਰ ਕੀ ਬਣੇ?
ਕਿਹੜਾ?
ਜੇ ਹੁਣ ਤੀਆ ਵੀ ਕੱਢ ਲਿਆ ਇੱਥੋਂ ਅਗਲੀ ਵਾਰੀ, ਚਲੋ ਜੀ ਅਗਲੀ ਵਾਰੀ ਕੱਢ ਲਿਆ ਅਗਲੇ ਮਹੀਨੇ ਫੇਰ।
ਠੀਕ ਹੈ, ਕਿੱਥੋਂ ਨਿਕਲਣਾ।
ਮੈਨੂੰ ਪਤਾ ਨਾ ਤੁਹਾਨੂੰ ਵੀਰੇ ਬੈਠ ਕੇ ਅੰਦਰ ਤੁਸੀਂ ਦੇਖਣਾ ਟੀਵੀ, ਤੁਸੀਂ ਇਦਾਂ ਦੀਆਂ ਰੂਹਾਂ ਤੇ ਕਰਨਾ ਜ਼ੁਲਮ, ਤੇ ਅਸੀਂ ਤੁਹਾਨੂੰ ਗਰੰਟੀ ਨਾਲ ਕਹਿੰਦੇ ਆ, ਤੁਹਾਨੂੰ ਅੱਜ ਵੀ ਕਹਿੰਦੇ ਅਸੀਂ, ਤੁਹਾਡੇ ਕਿਨੂੰ ਤੀਆ ਫੇਰ ਫੜਿਆ ਜਾਊ, ਤੁਸੀਂ ਹਟਣਾ
ਚਲੋ ਕੋਈ ਗੱਲ ਨਹੀਂ, ਠੀਕ ਹੈ। ਨਹੀਂ, ਜ਼ੁਲਮ ਅਸੀਂ ਕਾਹਦਾ ਕਰਨਾ।
ਚਲੋ ਨਹੀਂ, ਕੋਈ ਗੱਲ ਨਹੀਂ,
ਨਹੀਂ ਹੈਗਾ।
ਚਲੋ ਜੇ ਤੀਆ ਫੜਿਆ ਜਾਊ ਤੇ ਫਿਰ ਤੁਸੀਂ ਆਖਿਓ ਸਾਨੂੰ।
ਹਾਂ, ਆ ਪਹਿਲਾਂ ਦੋ ਆਹ ਮੰਨ ਪਹਿਲਾਂ ਵੀਰੇ ਵੀ ਤੂੰ ਜ਼ੁਲਮ ਕੀਤਾ, ਆਹ ਮੰਨ ਪਹਿਲਾਂ।
ਚਲੋ ਜ਼ੁਲਮ ਤੁਸੀਂ ਕਰਨਾ।
ਹੱਸਣ ਦੀ ਤਾਂ ਗੱਲੇ ਨਹੀਂ ਮੇਰੇ ਭਾਈ, ਹੱਸਣ ਵਾਲੀ ਤਾਂ ਗੱਲੇ ਨਹੀਂ ਵੀਰੇ, ਇਸ ਤਾਂ ਤੇਰੇ ਨਾਲ ਸਤਿਕਾਰ ਨਾਲ ਗੱਲ ਕਰਦੇ ਆ, ਹੱਸਣ ਦੀ ਕੀ ਗੱਲ ਐ ਇਹ 'ਚ?
ਚਲੋ ਕੋਈ ਨਹੀਂ, ਜਿੱਦਾਂ ਤੁਸੀਂ ਕਹਿੰਦੇ ਠੀਕ ਹੋਵੇ।
ਸ਼ਰਮੇ ਨਹੀਂ ਯਾਰ, ਮੈਂ ਕਹਿੰਦਾ ਸਾਡੇ ਕਿੰਨੀ ਬਾਪੂ ਜੀ, ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਆ, ਤੁਸੀਂ ਸਾਡੇ ਨਾਲ ਤਾਂ ਚੱਲੋ। ਆਹ ਜਲੰਧਰ ਵਾਲਾ ਅੰਮ੍ਰਿਤਸਰ ਆਪ ਟੱਪ ਜੋ ਦਰਬਾਰ ਸਾਹਿਬ ਤੋਂ ਏਰੀਆ, ਤੁਸੀਂ ਕਿਤੇ ਦਿਖਾਓ ਤਾਂ ਅਸੀਂ ਆਹ ਚੀਜ਼ ਹੁੰਦੀ ਪੰਜਾਬ 'ਚ ਜੀ, ਕਿਤੇ ਤਾਂ ਦਿਖਾ ਦਿਓ ਸਾਨੂੰ, ਅਸੀਂ ਵੀ ਸੱਚ ਮੰਨੀਏ ਵੀ ਹਾਂ ਯਾਰ ਇਦਾਂ ਹੋ ਜਾਂਦਾ। ਇਕੱਲੇ ਤੁਹਾਡੇ ਪਤਾ ਕੀ ਆ, ਦੇਖੋ ਦੇਖੀ ਤੁਰ ਪਏ, ਫਲਾਣੇ ਨੇ ਬੰਦਾ ਰੱਖ ਲਿਆ ਓਏ, ਉਹ ਯਾਰ ਆਪਾਂ ਵੀ ਲਿਆਈਏ ਇੱਕ ਫੌਜੀ, ਇਹ ਫੌਜੀ ਕਹਿੰਦੇ ਨੇ ਇਹਨਾਂ ਨੂੰ। ਅਸਲ ਫੌਜੀ ਇਹ ਧਰਮੀ ਫੌਜੀ ਬਣ ਗਏ, ਇਹ ਵਿਚਾਰਾ ਗੋਹਾ ਕੂੜਾ ਚੱਕਣ ਵਾਲਾ ਫੌਜੀ ਬਣ ਗਿਆ, ਇਹਨਾਂ ਨੂੰ ਫੌਜੀ ਕਿਹਾ ਜਾਂਦਾ ਵਿਚਾਰਿਆਂ ਨੂੰ। ਤੇ ਇਹ ਤਾਂ ਚਲੋ ਇੱਥੇ ਹਜੇ ਕੰਮ ਕਰੀ ਜਾਂਦਾ, ਜਿੱਥੇ ਕੰਮ ਨਹੀਂ ਨਾ ਕਰਦੇ ਉੱਥੇ ਫਿਰ ਡੰਡੇ ਫਿਰਦੇ ਨੇ। ਆਪ ਜੀ ਨੂੰ ਪਤਾ ਕਿਵੇਂ ਕਿਵੇਂ ਸੰਗਲ ਲਾਉਂਦੇ ਨੇ। ਹੁਣ ਇਹ ਨਹੀਂ ਪਤਾ ਇਹਦੇ ਨਾਲ ਵਿਚਾਰੇ ਨੇ ਕੀ ਕੁਛ ਹੋਇਆ, ਆਪਾਂ ਨੂੰ ਹਜੇ ਉਹ ਚੀਜ਼ਾਂ ਬਾਰੇ ਨਹੀਂ।
ਇਹਨੂੰ ਪੁੱਛੋ ਕਦੇ ਬੱਧਾ ਇਹਨੂੰ ਨਾ, ਕਦੇ ਆਖਿਆ ਕੁਛ ਨਾ।
ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ।
ਬਾਪੂ ਜੀ ਹੈ ਜੀ,
ਇਹ ਇਹੋ ਜਿਹੀ ਗੱਲ ਨਹੀਂ ਗੀ ਹੈਗੀ।
ਤੂੰ ਆਪਾਂ ਇਹਦਾ ਦੇਖੀ ਮਾੜਾ ਘਰ ਆਹ ਕਮਰੇ 'ਚ ਪੈਂਦਾ ਵੀਰੇ, ਇੱਕ ਜਣਾ ਆ ਕੇ ਦਿਖਾ ਦਿਓ ਜੀ। ਆ ਖੜੀ ਇੱਕ ਮਿੰਟ ਵੀਰੇ, ਇੱਕ ਜਣਾ ਆ ਕੇ ਦਿਖਾ ਦਿਓ।
ਕਮਰੇ ਨਹੀਂ, ਬਾਹਰ ਹੀ ਅੰਦਰ ਸੌਂਦਾ ਮੰਜੀ ਤੇ,
ਬਾਹਰ ਉੱਥੇ ਮੰਜੇ ਤੇ ਸੌਂਦਾ ਨਹੀਂ, ਬਾਹਰ ਸੌਂਦਾ ਮੰਜੇ ਤੇ
ਕਿੱਥੇ ਸੌਂਦਾ ਜੀ?
ਬਾਹਰ ਇੱਥੇ ਮੰਜਾ
ਹੁਣ ਤੇ
ਤੁਸੀਂ ਸਾਰਾ ਪਰਿਵਾਰ ਅੰਦਰ ਸੌਂਦੇ ਹੋ ਜੀ
ਡਾਹ ਕੇ।
ਨਹੀਂ,
ਇਹ ਗਰਮੀ 'ਚ?
ਨਹੀਂ, ਅੰਦਰ ਨਹੀਂ, ਅਸੀਂ ਬਾਹਰ ਹੀ ਸੌਂਦੇ ਆ।
ਬਾਹਰ ਸੌਂਦੇ ਆ, ਉਹ ਬਾਹਰ ਮੰਜੀਆਂ ਡੱਠੀਆਂ
ਕਿੱਥੇ ਸੌਂਦਾ ਮੈਨੂੰ ਦਿਖਾ ਦਿਓ, ਤੂੜੀ ਵਾਲੇ ਘਰੇ ਆ ਜਾਓ, ਇੱਕ ਜਣਾ ਦਿਖਾ ਦਿਓ ਕੋਈ ਨਾ ਕੇ।
ਤੂੜੀ ਵਾਲੇ ਥੋੜੀ ਉੱਥੇ ਬਾਹਰ ਸੌਂਦਾ,
ਇੱਥੇ ਹੀ ਪੈਂਦਾ ਵੀਰੇ ਯਾਰ, ਅਸੀਂ ਤੁਹਾਨੂੰ ਵੀਡੀਓ ਦਿਖਾਉਣੇ ਯਾਰ।
ਨਹੀਂ, ਇੱਥੇ ਪੈਂਦਾ ਬਾਹਰ
ਉਹ ਅੰਦਰ ਉਹ ਉੱਥੇ ਸੌਂਦੇ ਯਾਰ, ਅਸੀਂ ਕੂਲਰ ਥੱਲੇ ਸੌਂਦੇ।
ਆਹ ਘਰ 'ਚ ਕੌਣ ਸੌਂਦਾ ਜੀ ਉਰੇ?
ਇੱਥੇ ਕੋਈ ਵੀ ਨਹੀਂ ਸੌਂਦਾ, ਇਹ ਤੇ ਰੱਖੀ, ਖਾਦ ਖੁਦ ਰੱਖੀ ਇੱਥੇ।
ਇੱਥੇ ਕੌਣ? ਖਾਦ ਰੱਖੀ ਆ
ਹਾਂ,
ਇਸੇ ਡਰਮ ਡਰਮ ਖਾ
ਉੱਥੇ, ਤੂੜੀ ਪੈ ਗਈ ਹੁਣ, ਚਲੋ ਤੂੜੀ ਪੈ ਗਈ।
ਕਣਕ ਵਾਲੇ ਡਰਮ ਡਰਮ
ਆ ਥੋੜੀ।
ਇਹ ਮਤਲਬ ਫਿਰ ਵਿਹੜੇ 'ਚ ਸਰਦੀ ਗਰਮੀ ਵਿਹੜੇ 'ਚ ਪੈਂਦਾ।
ਰੱਖੇ ਆ।
ਨਹੀਂ ਨਹੀਂ, ਸਰਦੀਆਂ ਥੋੜੀ, ਸਰਦੀਆਂ ਜਦੋਂ ਸਿਆਲ 'ਚ ਵਿਹਲਾ ਕਰ
ਸਰਦੀਆਂ ਦੇ ਵਿੱਚ ਕਮਰਾ ਵਿਹਲਾ ਹੁੰਦਾ, ਉਹ ਸਾਫ਼ ਕਰਕੇ ਮੰਜੀ
ਅੱਛਾ,
ਦਈਦਾ।
ਡਾਹ ਕੇ ਦੇਈਦੀ ਆ।
ਉਦੋਂ ਇੱਥੇ ਲਾਉਂਦੇ ਹੋ, ਗਰਮੀਆਂ 'ਚ ਬਾਹਰ ਕੱਢਦੇ ਨੇ ਮੱਛਰ 'ਚ।
ਹਾਂ, ਗਰਮੀਆਂ ਜਦੋਂ ਉੱਥੇ ਕੂਲਰ ਥੱਲੇ ਸੌਂਈਦਾ।
ਆਓ, ਅਸੀਂ
ਅੱਛਾ,
ਹਾਂ
ਆਪਣੇ ਕੋਲ ਸਵਾਉਣੇ ਬਾਪੂ ਜੀ, ਬਜ਼ੁਰਗੋ, ਗਿਆਨੀ
ਦਾਦੀ, ਇਹੋ ਜਿਹੀ ਕੋਈ ਗੱਲ ਨਹੀਂ,
ਬਖਸ਼ਿਓ ਬਖਸ਼ ਬਖਸ਼ਿਓ
ਸਾਹਿਬ,
ਧੱਕਾ ਥੋੜੀ ਕਰਦੇ ਅਸੀਂ ਕੋਈ।
ਬਖਸ਼ਿਓ, ਉਹ ਬਖਸ਼ਿਓ ਤੁਸੀਂ ਬਿਲਕੁਲ।
ਅਸੀਂ ਵੀ ਉੱਥੇ ਸੌਂਦੇ, ਇਹ ਵੀ
ਤਾਂ ਇਹ ਧੱਕਾ ਨਹੀਂ ਕਰ ਰਹੇ ਜੀ, ਜਮੀ ਧੱਕਾ ਨਹੀਂ ਕਰਦੇ ਬੰਦੇ ਜੀ।
ਹਾਂ,
ਹੁਣ ਅੰਦਰ ਖਾਦ ਰੱਖ ਲਈਏ, ਵਿਚਾਰਾ ਬਾਹਰ ਕੱਢਤਾ, ਫਿਰ ਕਾਹਦੀ ਸੇਵਾ ਵੀਰੇ? ਸੇਵਾ ਕਿਹਨੂੰ ਕਹਿੰਦੇ ਤੁਸੀਂ ਦੱਸ ਤਾਂ ਦਿਓ, ਸੇਵਾ ਕਿਹਨੂੰ ਕਹਿੰਦੇ ਹੋ ਵੀਰੇ?
ਖਾ ਕੋਈ ਡਰਮ ਡਰਮ ਪਏ।
ਉਹ ਰੋਡ ਤੇ ਜਾਂਦਾ ਸੀ, ਇਹ ਕਾਹਤੋਂ ਫੜ ਲਿਆ ਫਿਰ ਉਰੇ?
ਜਾਂ ਕੁਛ ਕੀਤਾ ਹੋਵੇ। ਤੁਸੀਂ ਆਏ ਹੋ ਜੀ ਮੱਥੇ।
ਹਾਂ,
ਕਾਹਤੋਂ ਫੜ ਲਿਆ ਵੀਰੇ? ਤੁਸੀਂ ਇਹਨੂੰ ਜੇਲ੍ਹ ਹੀ ਨਹੀਂ ਮੰਨਦੇ ਹੈਗੇ, ਹੋਰ ਕੀ ਹੈ?
ਨਹੀਂ, ਕੋਈ ਬਾਤ ਨਹੀਂ, ਅਸੀਂ ਤੁਹਾਨੂੰ ਇਹ ਥੋੜਾ ਨੇ ਕਿਉਂ ਆਏ ਹੋ।
ਨਹੀਂ ਆਪਾਂ
ਤੁਹਾਡਾ ਗੋਹਾ ਕੂੜਾ ਕਿਉਂ ਚੱਕੇ ਵਿਚਾਰਾ ਬਜ਼ੁਰਗ ਬੰਦਾ, ਲੱਤਾਂ ਇਹਦੀਆਂ ਖੜੀਆਂ ਪਈਆਂ ਨੇ। ਇਹਨੂੰ ਤੁਸੀਂ ਇੱਕ ਵਾਰੀ ਟੋਕਰਾ ਚਕਾ ਕੇ ਦੇਖਿਓ ਜੀ, ਤੁਸੀਂ ਇਹਨੂੰ ਚਕਾ ਕੇ ਦੇਖੋ ਕਿਵੇਂ ਚੱਕਦਾ ਵਿਚਾਰਾ ਟੋਕਰਾ। ਅਸੀਂ ਸਰਦੀਆਂ ਦੀਆਂ ਵੀਡੀਓ ਦਿਖਾਉਂਦੇ ਤੁਹਾਨੂੰ, ਭੂਰੀ ਜਿਹੀ ਜੈਕਟ ਆ ਵਿਚਾਰੇ ਦੇ, ਗੋਡੇ ਖੜੇ ਪਏ ਨੇ, ਐ ਤੁਰਦਾ ਵਿਚਾਰਾ ਆ।
ਕਿਉਂ ਲੱਗੂਗਾ?
ਤੁਸੀਂ ਦੇਖ ਹੀ ਲਿਆ ਜੀ ਕਿੰਨੀ ਕੁ ਜਾਨ ਆ ਸਰੀਰ ਦੇ ਵਿੱਚ ਜੀ। ਢੂਹੀ ਖੜੀ ਪਈ ਹੁੰਦੀ ਹੈ ਜੀ ਢੂਹੀ ਬੰਦਿਆਂ ਦੀ, ਪਰ ਮੰਨਦੇ ਹੀ ਨਹੀਂ ਬੰਦੇ ਜੀ। ਪਰ ਇੰਨਾ ਮਹਿਸੂਸ ਕਰਦੇ ਨੇ, ਮੂੰਹ ਢੱਕ ਕੇ ਆਉਂਦੇ ਨੇ ਵੀ ਅਸੀਂ ਗਲਤ ਆ।
ਨਹੀਂ ਨਹੀਂ, ਢੱਕ ਨਹੀਂ ਮੂੰਹ, ਮੈਂ ਤਾਂ ਚੱਲਿਆ ਸ਼ਹਿਰ ਨੂੰ ਚੱਲਿਆ ਹਾਂ ਮੈਂ ਤੇ।
ਤਾਂ ਫਿਰ ਹੁਣ ਖੋਲ ਲਓ, ਹੁਣ ਖੋਲ ਲਓ ਫਿਰ, ਹਜੇ ਕਿਹੜਾ ਬਾਕੀ, ਹੁਣ ਖੋਲ ਲਓ। ਗਲਤ ਹੋ ਤੁਸੀਂ ਇੱਥੇ, ਤੁਹਾਨੂੰ ਮਹਿਸੂਸ ਹੋ ਰਿਹਾ।
ਹੋ ਹੀ ਗਏ 3-4 ਸਾਲ,
ਚਲੋ ਠੀਕ,
ਹੁਣ ਖੋਲ ਲਓ, ਚਲੋ ਫਿਰ ਪਤਾ ਲੱਗੇ ਸੰਗਤ ਨੂੰ।
3-4 ਸਾਲ ਹੋ ਹੀ ਗਏ।
ਮੈਂ ਜ਼ਰੂਰੀ ਖਲਾਉਣਾ ਸੀ। ਮੈਂ ਤਾਂ ਚੱਲਿਆ, ਤੁਰਨ ਲੱਗਾ ਹਾਂ ਤੇ ਮੈਂ ਤਾਂ ਕਰਕੇ
ਮਿਹਨਤ ਇਹਦੇ ਬੜਾ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਨਾ ਗਿਆ
क्या नाम है
ਮੈਂ ਤਾਂ
ਕਿਤੇ ਆਇਆ ਨਾ।
आपका जी?
निर्मल कुमार।
निर्मल कुमार। ओके, आप कितने साल पहले घर से निकले थे?
हाँ जी, घर से काम उम करते नहीं है।
काम करते थे?
हाँ जी।
ठीक है, ठीक है। इन्होंने आपको मेहनत दी आपकी? इन्होंने जो आपसे काम करवाया, कोई आपको मेहनत दी आपके खाते में? कोई आपके पास पैसा है जो आपने 7-8 साल इतनी मेहनत की है?
हाँ जी।
कोई है आपके पास? इन्होंने पैसा दिया कोई आपको?
ना।
क्यों नहीं दिया?
पैसा हम लेते नहीं जी।
है जी, बताइए क्यों नहीं दिया, क्यों नहीं आपको पैसा क्यों नहीं मिला?
पैसा मिलत नहीं जी।
मिलेगा नहीं? क्यों नहीं मिलेगा?
पैसा लेके कहाँ कम कमाओ कैसे करो बताइए।
नहीं, वो ठीक है, <clears throat> मुझे ये बताइए, इन्होंने आपसे 7 साल काम करवाया, गोहा कूड़ा चुकाया आपसे, है ना, इतना काम कराया, आप बुजुर्ग आदमी हो। मुझे ये बताओ, इन्होंने आपको बोला था आपके पैसे देंगे आपको, आपकी जो मेहनत मजदूरी होगी देंगे? कभी आप इन्होंने दिया आपको?
ना।
दिया नहीं? आपने मांगा नहीं?
ना, कहाँ बोली।
मांगा था या नहीं मांगा?
ना, मांगा नहीं।
ਮਾਂਗਾ ਹੀ ਨਹੀਂ। ਇਹ ਤਾਂ ਇਹ ਰੱਬੀ ਰੂਹਾਂ ਵਿਚਾਰੀਆਂ ਐਕਣੇ ਨੇ ਇਹ ਤਾਂ ਜੀ। ਇਹ ਤਾਂ ਬਸ ਹੁਣ ਤੁਸੀਂ ਇਹ ਲਾ ਲਓ ਜੀ, ਵੀਡੀਓਜ਼ ਤੋਂ ਮਾੜਾ ਮੋਟਾ ਸੁਧਾਰ ਹੋਣ ਲੱਗ ਗਿਆ ਇਦਾਂ ਦੇ ਵੀਰਾਂ ਨੂੰ। ਇੱਕ ਤਾਂ ਮਤਲਬ ਨਵਾ ਧਵਾ ਕੇ ਜੇ ਰੱਖਣ ਲੱਗ ਗਏ, ਸਾਲ ਕੁ ਬਾਅਦ ਨਵਾ ਦਿੰਦੇ ਨੇ ਜੀ। ਬਾਪੂ ਜੀ ਕਹਿੰਦੇ ਅਸੀਂ ਆਪ ਨਵਾਉਣੇ ਆ, ਤਾਂ ਗੱਲਾਂ ਨੇ ਸਭ ਆਪ ਨਵਾਉਣ ਵਾਲੀਆਂ, ਤਾਂ ਇਹ ਤਾਂ ਤੁਸੀਂ ਛੱਡੇ ਦਿਓ ਜੀ ਵੀ ਕੋਈ ਬੰਦਾ ਆਪ ਇਹਨਾਂ ਰੂਹਾਂ ਨੂੰ ਜੇ ਆਪ ਨਵਾਉਂਦੇ ਹੋਣ ਫਿਰ ਇਹਨੂੰ ਵਿਚਾਰੇ ਨੂੰ ਕਿਉਂ ਫੜਨਾ?
ਆਹੋ, ਤੇ ਅਸੀਂ ਕਹਿਣਾ ਹੀ ਆ ਇਹਨੂੰ ਵੀ ਨਹਾ।
ਅਸੀਂ ਤੇ ਕਹਿਣਾ ਹੀ ਆ ਬਾਜੀ, ਉਹ ਆਪ ਨਹਾ ਲੈਂਦਾ ਤੇ ਹੁਣ ਐਵੇਂ ਅਸੀਂ ਝੂਠ ਮਾਰੀ, ਅਸੀਂ ਮਲ ਕੇ ਨਹਾਉਣੇ ਆ, ਗੱਲ ਗਲਤ ਹੈ ਨਾ।
ਵੀਰੇ ਮੈਨੂੰ ਯਾਰ ਫੇਰ ਉੱਥੇ ਗੱਲ ਖੜੀ ਆ ਵੀਰੇ, ਇਹਦਾ ਉੱਤਰ ਦਓ ਦਾ ਸੀ ਮੈਨੂੰ, ਸੱਚਾਈ ਤਾਂ ਦੱਸ ਦਿਓ ਵੀਰੇ। ਤੁਸੀਂ ਪਹਿਲਾ ਬੰਦਾ ਫੜ ਲਿਆ, ਦੂਜਾ ਫੇਰ ਫੜ ਲਿਆ, ਹੁਣ ਤੀਜਾ ਕਿੱਥੋਂ ਲਿਆਉਂਗੇ?
ਉਹ ਉਹਨੂੰ ਆਖੀਦਾ ਮੈਂ ਤੂੰ ਨਹਾ ਗਿਆ, ਉਦੋਂ ਵੀ ਤਾਂ ਨਹਾ ਲੈਂਦਾ, ਇੱਥੇ ਨਲਕੇ ਤੇ ਨਹਾ ਲੈਂਦਾ ਵਾ।
ਦੂਜਾ ਹੁਣ
ਬੰਦਿਆਂ ਨੂੰ ਕਹਿ ਕਹਿੰਦੇ ਸੀ ਆਪ ਨਵਾਉਣੇ।
ਕਿੱਥੇ ਦੇਖੋਗੇ ਵੀਰੇ? ਮਤਲਬ ਤੁਸੀਂ ਸ਼ਹਿਰ ਗਏ ਨੂੰ ਦੇਖੋਗੇ, ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਦੇਖੋਗੇ?
ਉਹ ਆਪ ਮੈਂ ਨਾ ਵੀ ਉਹ ਆਪ ਆਖੀ ਦਾ ਵੀ ਜਾ ਬੱਚਾ ਨਹਾ ਲਾ, ਨਹਾ ਕੇ ਰੈਸਟ ਕਰ।
ਨਹੀਂ ਲੱਭੇ ਇਹਦੇ ਧਿਆਨ ਨਹੀਂ, ਧਿਆਨ ਨਹੀਂ ਰੱਖਿਆ ਮੇਰੇ।
ਬਾਈ ਜੀ, ਪਹਿਲਾਂ ਹੱਸਣ ਦੀ ਕੀ ਗੱਲ ਆ? ਤੁਸੀਂ ਮੈਨੂੰ ਦੱਸੋ, ਤੁਸੀਂ ਤੋਂ 8 ਸਾਲ ਕੰਮ ਕਰਾ ਲਿਆ, ਹਜੇ ਵੀ ਹੱਸੀ ਜਾਂਦੇ ਹੋ ਯਾਰ।
ਤੇ ਹੱਸੀ ਨਹੀਂ ਜਾਂਦੇ, ਮੇਰੀ ਆਦਤ ਹੀ ਏਦਾਂ ਦੀ ਗੱਲ ਕਰਨ ਦੀ।
ਯਾਰ, ਹਰੇਕ ਗੱਲ ਤੇ ਹੱਸਦਾ ਯਾਰ ਤੂੰ।
ਆਦਤ ਤਾਂ ਤੁਹਾਡੀ ਇਹ ਗੱਲ ਦੀ। ਅੱਛਾ ਅੱਛਾ ਵੀਰੇ, ਮੈਂ ਤਾਂ ਹੈਰਾਨ ਆ ਵੀਰੇ ਤੁਹਾਡੇ ਤੇ ਯਾਰ, 8 ਸਾਲ ਬੰਦੇ ਦਾ ਮੜ ਲਿਆ ਵੀਰੇ, ਪੂਰਾ ਖੂਨ ਚੂਸ ਲਿਆ, ਹਜੇ ਹੱਸੀ ਜਾਓ।
ਏਦਾਂ ਹੀ ਗੱਲ ਹੀ ਏਦਾਂ ਦੀ।
ਮਤਲਬ ਫਿਰ ਕਿਹੜਾ ਸਾਡੇ ਪੱਥਰ ਦਾ, ਫਿਰ ਸਾਡੇ ਪੱਥਰ ਦਾ ਦਿਲ ਆ ਵੀਰੇ, ਸਾਡੇ ਦੂਆ ਦਿਲ ਨਹੀਂ ਹੈਗਾ।
ਹੱਸਣ ਵਾਲਾ ਨੀ ਕੋਈ ਚੱਕਰ ਹੈਗਾ।
ਕੋਈ ਫਾਇਦਾ ਨਹੀਂ ਮੇਰੇ ਭਾਈ, ਆਪਾਂ ਅੰਮ੍ਰਿਤਸਰ ਦੇ ਵਿੱਚ ਬੈਠੇ ਆ। ਸੋਚੋ, ਚਲੋ ਕਿੱਥੇ ਬੈਠੇ ਆ ਆਪਾਂ ਜੀ?
ਕਾਹਨੂੰ ਰਹਿਣ ਦੇ,
ਅੰਮ੍ਰਿਤਸਰ ਦੇ ਵਿੱਚ
ਬੈਠੇ ਆ।
ਪਰਚਾ ਕਰਾ ਦੇਣਾ
ਵੀਰੇ ਯਾਰ, ਤੁਸੀਂ ਸੋਚੋ ਤਾਂ ਸਹੀ ਮੇਰੇ ਭਾਈ ਯਾਰ, ਅੰਮ੍ਰਿਤਸਰ ਦੇ ਵਿੱਚ ਆ, ਕਿੱਡਾ ਕੁ ਕੰਮ ਖੜਦਾ? ਕੋਈ ਕੰਮ ਨਹੀਂ ਖੜਦਾ,
ਜਮੀ ਨਹੀਂ ਮਾੜਾ ਮੋਟਾ ਵੀ ਨੀਵੇਂ ਹੋ ਕੇ ਗੱਲ ਕਰ ਲਈ ਤੇ ਉਹ ਕਰ ਲਈ।
ਨਹੀਂ, ਕੰਮ ਹੀ ਕਿੱਥੇ ਖਲੋਤਾ।
ਐਡਾ ਤਾਂ ਕੰਮੇ ਕੋਈ ਨਹੀਂ ਹੈਗਾ ਯਾਰ। ਦੱਸ ਕੀ निर्मल जी, घर पहुंचा दें आपको?
हाँ। हाँ जी, पहुँचा।
चलो फिर घर चलें। चलो उठा लो कपड़े, उठा लो अपने।
हाँ जी।
क्या उठाना है आपने? इन्होंने आपको कपड़ा कुपड़ा लेकर दिया कोई?
ना, ये लबा।
यही है आपके पास?
हाँ जी।
ये बोल रहे हैं हम कपड़ा लीड़ा देता है।
नहीं चली।
आपके पास कोई कपड़ा और है डालने के लिए?
ना।
है नहीं?
ਕਿਆ ਉਹ ਅੰਦਰ ਨਹੀਂ ਪਏ ਕੱਪੜੇ ਤੇਰੇ?
एक कहला बनी बदल बनी।
जा उठा कर लाना, उठा कर लाना, कौन सा उठा कर लाना। ਨਰੇਸ਼, ਨਿਰਮਲ, ਦੇਖ ਲੈਣਾ ਜੀ ਆਪਾਂ। ਦੇਖੋ ਤੁਸੀਂ, ਵਿਚਾਰੇ ਦੇ ਲੱਤਾਂ 'ਚ ਵੀ ਬਲ ਪਿਆ ਪਿਆ ਵਿਚਾਰੇ ਦੇ, ਕਿਉਂਕਿ ਬਿਰਧ ਬਹੁਤ ਹੋ ਗਿਆ ਨਾ ਜੀ।
ਤੁਰਦਾ ਹੀ ਏਦਾਂ
ਕਾਹਨੂੰ ਤੁਰਦਾ ਵੀਰੇ ਯਾਰ, ਤੁਹਾਡੇ ਤਾਂ ਅਸੀਂ ਕਰਾ ਦਨੇ ਟੋਕਾ, ਇਹਨੂੰ ਛੱਡ ਦਿਓ ਤੁਸੀਂ ਵੀਰੇ।
ਸ਼ੁਰੂ ਤੋਂ।
ਸਾਡੇ ਕੋਲ ਤਾਂ ਸਵਾਲ ਖਤਮ ਹੋ ਗਏ ਸੰਗਤ ਜੀ। ਅਸੀਂ ਤਾਂ ਬਸ, ਸਾਨੂੰ ਤਾਂ ਇੱਕ ਸਿਰਫ ਬਜ਼ੁਰਗ ਦਿਖਦੇ ਹੁੰਦੇ ਨੇ ਜੀ। ਸਾਰੀਆਂ ਸੰਗਤਾਂ ਦਾ, ਭੈਣ ਭਰਾਵਾਂ ਦਾ ਤੁਹਾਡਾ ਸਾਥ ਆ, ਸਾਨੂੰ ਸਿਰਫ ਉਸ ਬਜ਼ੁਰਗ ਦੀ ਲਾਈਫ ਦਿਖਦੀ ਹੁੰਦੀ ਆ। ਉਹ ਰੱਖਣ ਇੱਥੇ ਫੈਮਲੀਆਂ ਨਾਲ ਟੱਚ, ਜਿਨ੍ਹਾਂ ਦੇ ਘਰੇ ਇਦਾਂ ਦੇ ਬੰਦੇ ਨੇ, ਇੱਕ ਤਾਂ ਉਹਨਾਂ ਨੂੰ ਫੈਮਲੀਆਂ ਨਾਲ ਮਿਲਾਓ। 8 ਸਾਲ ਥੋੜੇ ਨਹੀਂ। ਆਪ ਜੀ ਦੇਖੋ ਤੁਸੀਂ, 2 ਦਿਨ ਨਾ ਕੋਈ ਪੁੱਤ ਮਾਂ ਨੂੰ ਲੱਭੇ, ਇਹਦੇ ਵੀ ਮਾਂ-ਬਾਪ ਹੋਣਗੇ ਬਜ਼ੁਰਗਾਂ ਦੇ, ਇਹਨਾਂ ਦੇ ਵੀ ਬੱਚੇ ਹੋਣਗੇ, ਇਹਨਾਂ ਦੇ ਵੀ ਭੈਣ ਭਰਾ ਨੇ, ਤੜਫ ਉਹਨਾਂ ਦਾ ਵੀ ਦਿਲ ਰਿਹਾ। ਮਾਵਾਂ ਸਭ ਦੀਆਂ ਸਾਂਝੀਆਂ ਨੇ ਜੀ। ਅੱਜ ਤੱਕ ਆਪਾਂ ਜਿੰਨੇ ਬੰਦੇ ਛੁਡਾਏ, ਮੈਨੂੰ ਲੱਗਦਾ 4-5 ਕੁ ਆਪਣੇ ਕੋਲੇ ਨੇ, ਬਾਕੀ ਸਭ ਦੇ ਘਰ ਮਿਲ ਗਏ। ਅਸੀਂ ਤਾਂ ਇੱਥੋਂ ਵੀ ਹੈਰਾਨ ਹੋ ਗਏ, ਪੰਜਾਬ ਵਾਲੇ ਪੰਜਾਬ 'ਚ ਫੜੀ ਬੈਠੇ ਨੇ, ਜਿਹੜਾ ਮਿਲ ਗਿਆ ਬਸ ਤੁਸੀਂ ਇਹ ਭੁੱਲ ਜਾਓ। ਇਹ ਤਾਂ ਵਿਚਾਰਾ ਇਹ ਨਰੇਸ਼ ਬਲੀਆ ਦਾ, ਜੇ ਪੰਜਾਬੀ ਹੁੰਦੇ ਬਖਸ਼ਦੇ ਨਹੀਂ ਹੈਗੇ। ਮਤਲਬ ਇਹ ਨਹੀਂ ਜੇ ਤੂੰ ਬਖਸ਼ ਦੇਣ ਤੁਹਾਡਾ ਬੱਚੇ, ਜਿੰਨੇ ਤੁਹਾਡੇ ਬੱਚੇ ਲਾਪਤਾ ਨੇ, ਅਸੀਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਸੀਂ ਅਜਨਾਲੇ ਏਰੀਆ ਦੇ ਵਿੱਚ ਘੁੰਮੋ, ਘਰੋਂ ਘਰ ਤੁਹਾਨੂੰ ਬੰਦੇ ਮਿਲ ਜਾਣਗੇ ਜੀ। क्या बोला जी?
गाँव चल जाए।
गांव चलेंगे?
हाँ जी।
ठीक है। मुझे ये बताओ, इन्होंने आप पर इतनी तशद्दुद की, आपको कभी कोई मेहनत नहीं दी, आप इनको बोला नहीं यार कभी?
हाँ जी।
मैं बारी बारी पूछ रहा हूँ आपसे ये बात। इनको बोलते मेरे पैसे दो, इनको बोलो मेरी मेहनत दो,
हाँ जी। मेहनत दे दी।
दो बोलो इनको।
मेहनत दे दी, गाँव चल जाए हम।
ਹਾਂ, ਦੋ ਮਿਹਨਤ ਜੀ ਦੀ, 8 ਸਾਲ ਦੀ ਮਿਹਨਤ ਦੋ ਇਹਦੀ ਵਿਚਾਰੇ ਦੀ।
मेहनत दे दे तो हम गाँव चल जाए।
ਨਿਰਮਲ ਵੀਰੇ, ਜੇ ਤੇਰੀ ਮਿਹਨਤ ਇਹਨਾਂ ਨੇ ਦੇਣੀ ਹੁੰਦੀ, ਤੈਨੂੰ ਫੜਦੇ ਕਾਹਤੋਂ?
हाँ जी।
ਤੂੰ ਹੈਗਾ ਭੋਲਾ ਵੀਰੇ ਅੰਦਰੋਂ, ਇਹਨੂੰ ਨਹੀਂ ਪਤਾ, ਪਰ ਇਹਨਾਂ ਦੇ ਮਿਹਨਤ ਦੇ ਨਾਂ ਨੂੰ ਸਿੱਕਰੀ ਆ ਗਈ ਮੂੰਹ ਤੇ। ਇਹਨਾਂ ਦੇ ਇਹ ਗਰੀਬ ਨੇ ਬਹੁਤ, ਇਹਨਾਂ ਨੂੰ ਪੈਨਸਲ ਥੋੜੀ ਲੱਗੀ ਵੀ ਹੋਵੇ, ਗਰੀਬ ਨੇ ਇਹ, ਗਰੀਬ ਫੌਜੀ ਨੇ ਵੀਰੇ।
ਕਿੱਥੇ ਫਸ ਗਿਆ ਵੀਰੇ ਤੂੰ? ਹਾਂਜੀ ਸੰਗਤ ਜੀ, ਅਸੀਂ ਨਾ ਕੁਝ ਕੁ ਵੀਡੀਓ ਤਾਂ ਨਹੀਂ ਇਸ ਵੀਰ ਦੀਆਂ ਦਿਖਾ ਸਕਦੇ ਜਿਹੜੀਆਂ ਇਤਲਾਹ ਦੀਆਂ ਹੁੰਦੀਆਂ ਨੇ, ਕਿਉਂਕਿ ਅਸੀਂ ਸੀਕ੍ਰੇਟ ਰੱਖਦੇ ਹਾਂ ਉਸ ਹਰ ਇੱਕ ਚੀਜ਼ ਨੂੰ, ਕਿਹਨੇ ਇਤਲਾਹ ਦਿੱਤੀ, ਕਿਹੜੀਆਂ ਵੀਡੀਓਜ਼ ਨੇ, ਕਿਹਦੀ ਆਵਾਜ਼ ਆ, ਸਾਰਾ ਕੁਝ ਸੀਕ੍ਰੇਟ ਰੱਖਦੇ ਹਾਂ ਅਸੀਂ। ਪਰ ਇਹ ਇਹਨਾਂ ਨੇ ਕਿਹਾ ਵੀ ਅਸੀਂ ਨਾਲ ਕੰਮ ਕਰਵਾਉਂਦੇ ਹਾਂ, ਇਹ ਇਕੱਲਾ ਵੀਰ ਕੰਮ ਕਰਦਾ। ਅਸੀਂ ਮਤਲਬ ਆਪ ਜੀ ਨੂੰ ਕੁਝ ਵੀਡੀਓ ਤਾਂ ਨਹੀਂ ਦਿਖਾ ਸਕਦੇ, ਚਲੋ ਇੱਕ ਅੱਧੀ ਵੀਡੀਓ ਦਿਖਾ। ਸੋਚਿਓ, ਆਪਾਂ ਧੀਆਂ ਪੁੱਤਾਂ ਵਾਲੇ ਹਾਂ ਸਾਰੇ ਜੀ। ਆਪ ਜੀ ਸੋਚੋ, ਇਹ ਤੁਹਾਡੇ ਪਿਤਾ ਜੀ ਹੋ ਸਕਦੇ ਨੇ, ਮੇਰੇ ਵੀ ਪਿਤਾ ਜੀ ਹੋ ਸਕਦੇ ਨੇ। ਸੋਚੋ, ਇਹ ਕਿਸੇ ਦੀ ਤਾਂ ਪਰਿਵਾਰਕ ਮੈਂਬਰ ਹੈਗੇ ਨਾ ਜੀ। ਇਸ ਕਰਕੇ ਆਪਣਾ ਫਰਜ਼ ਬਣਦਾ ਆਪਾਂ ਅਵੇਅਰਨੈਸ, ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰੀਏ, ਤਾਂ ਜੋ ਸੰਗਤਾਂ ਤੱਕ ਇਸ ਚੀਜ਼ਾਂ ਜਾਣ ਤੋਂ ਬਾਅਦ ਸੰਗਤਾਂ ਅੱਗੇ ਇਹਨਾਂ ਚੀਜ਼ਾਂ ਦੇ ਉੱਪਰ ਕੰਮ ਕਰ ਸਕਣ, ਤਾਂ ਜੋ ਇਸ ਚੀਜ਼ ਨੂੰ ਆਪਾਂ ਪੰਜਾਬ ਦੇ ਵਿੱਚੋਂ ਖਤਮ ਕਰ ਦਈਏ। ਇਹਨਾਂ ਦੇ ਘਰ ਮਿਲਣ, ਜਿਹੜੇ ਵੀ ਵੀਰ ਕੰਮ ਕਰਨ ਉਹਨਾਂ ਨੂੰ ਬਣਦੀ ਮਿਹਨਤ ਮਿਲੇ, ਐ ਨਾ 8-8 ਸਾਲ ਮਰਨਾ ਪਵੇ। ਇਹ ਤਾਂ ਆਪਾਂ ਅੱਜ 8 ਸਾਲਾਂ ਬਾਅਦ ਆ ਗਏ ਜੀ, ਇਹ ਤਾਂ ਜੇ ਆਪਾਂ 28 ਸਾਲਾਂ ਬਾਅਦ ਆਈਏ ਇਦਾਂ ਦੇ ਬਜ਼ੁਰਗ ਫੇਰ ਵੀ ਕੋਈ ਮਿਹਨਤ ਨਹੀਂ ਜੀ, ਨਾ ਕੋਈ ਮਿਹਨਤ ਨਾ ਕੋਈ ਸੇਵਾ। ਤੁਸੀਂ ਇਹ ਸੇਵਾ ਦੀ ਗੱਲ ਕਰਦੇ ਸੀ, ਆ ਤੁਸੀਂ ਦੇਖ ਸਕਦੇ ਹੋ ਇੱਕ ਜੋੜੀ ਕੱਪੜਾ ਇਹਦੇ ਕੋਲੇ, ਬਸ ਆਹੀ ਕੁਝ ਖੱਟਿਆ 8 ਸਾਲ ਦੇ ਵਿੱਚ ਇਸ ਇਨਸਾਨ ਨੇ, ਇਹੀ ਕੁਝ ਮਿਲਿਆ ਜੀ। ਔਰ ਆਪ ਜੀ ਸਮਝਦਾਰ ਹੋ, ਮਤਲਬ ਸਾਡੇ ਕੋਲ ਸ਼ਬਦ ਮੁੱਕ ਜਾਂਦੇ ਨੇ ਕਿਤੇ।
ਕਰ ਲਓ ਚਾਹੇ।
ਹਾਂ ਤੇ ਮੈਂ ਬਿਮਾਰ ਹਾਂ, ਮੇਰਾ ਇਲਾਜ ਕਰੋ ਹਾਂ ਜਿਹੜਾ ਕੰਮ ਆ। ਮੈਨੂੰ
ਬੇਬੇ, ਜੇ ਬਿਮਾਰ ਆ ਉਹਦੇ ਡਾਂਗਾ ਕਾਹਨੂੰ ਮਾਰੇ?
10 ਸਾਲ ਹੋ ਗਏ।
10 ਸਾਲ ਤਾਂ ਹੋ ਗਏ, ਉਹਦੇ ਡਾਂਗਾ ਕਾਹਨੂੰ ਮਾਰੇ ਜੇ ਬਿਮਾਰ ਆ? ਵੀਡੀਓ ਆ ਸਾਡੇ ਲਵੇ, ਉਹੀ ਨੀ ਕੱਚੇ ਪੈਰੀ ਨੀ ਬੇਬੇ ਆ ਗਿਆ ਸੀ ਉਰੇ।
ਦੂਜਾ ਜੀ ਫਸਲ ਝਾੜਨੇ ਦਾ।
ਹਾਂ, ਉਹ ਫਿਰ ਇਹਦੀ ਪੈਂਦਾ ਹੋਊ। ਹਾਂ ਜੀ, ਇਹਦੇ ਪੈਂਦਾ।
ਮੈਨੂੰ ਫੋਟੋਆਂ ਦੇ ਉਹਦੇ ਆਧਾਰ ਕਾਰਡ ਨੰਬਰ ਲਿਖਣੇ ਨੇ।
ਉਹ ਹੁਣ ਇੱਥੇ ਛੱਡ ਗਿਆ ਨਾ।
ਆ ਬਿਸਤਰਾ ਦੇਖ ਲਓ ਤੁਸੀਂ, ਆ ਦੇਖਿਓ, ਆ ਲਓ।
ਇਹਦੇ 'ਚ ਥੋੜਾ ਹੁਣ ਸੌਂਦਾ ਹੈ।
ਆ ਲੈ ਲੈ ਬਿਸਤਰਾ।
ਉਹ ਫੋਲਡ ਫਾਲਡ ਕਰਕੇ ਉਹਨੇ ਰੱਖਿਆ ਵਾ। ਇਹ ਸਿਆਲ ਦਾ ਬਿਸਤਰਾ ਪਿਆ ਉਹਦਾ, ਅੱਜ ਕੱਲ ਥੋੜਾ ਜਿਹਾ ਬਿਸਤਰਾ ਲੈਂਦਾ।
ਕਮਾਲ ਦੀ ਗੱਲ ਆ ਯਾਰ।
ਰਵੀ, ਤੇਰਾ ਫੋਨ ਦੇ ਦੇ ਵੀਰੇ, ਇਹਦੀ ਫੋਟੋ।
ਆ ਜਾਓ।
ਠੀਕ ਹੈ ਸੰਗਤ ਜੀ, ਅਸੀਂ ਹੁਣ ਜਿਹੜਾ ਇਸ ਵੀਰ ਨੂੰ ਲੈ ਕੇ ਚੱਲੇ ਹਾਂ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਜੀ, ਤੁਸੀਂ ਇਸ ਗੱਲ ਨੂੰ ਸਮਝ ਕੇ ਜ਼ਰੂਰ ਸੰਗਤਾਂ ਨੂੰ ਅਵੇਅਰ ਕਰਨਾ। ਆਪ ਜੀ ਦੇ ਆਲੇ ਦੁਆਲੇ ਕੋਈ ਐਸੀਆਂ ਰੂਹਾਂ ਹੈਗੀਆਂ ਜਿਨ੍ਹਾਂ ਤੇ ਅਸਲ ਤਸ਼ੱਦਦ ਹੁੰਦਾ, ਉਹਨਾਂ ਦੀ ਇਤਲਾਹ ਸਾਨੂੰ ਜ਼ਰੂਰ ਦਿੱਤੀ ਜਾਵੇ। ਇਤਲਾਹਕਾਰ ਦੀ ਜਿਹੜੇ ਗੁਪਤ ਰੱਖਿਆ ਜਾਊਗਾ ਉਹਨਾਂ ਦੀ ਪਹਿਚਾਣ ਨੂੰ। ਜੇ ਤੁਸੀਂ ਸਾਨੂੰ ਕੋਈ ਵੀਡੀਓ ਬਣਾ ਕੇ ਭੇਜਦੇ ਹੋ ਜਾਂ ਕੋਈ ਵੀ ਚੀਜ਼ ਦੱਸਦੇ ਹੋ, ਉਹਨੂੰ ਕਦੇ ਵੀ ਜਨਤਕ ਨਹੀਂ ਕੀਤਾ ਜਾਂਦਾ ਜੀ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਦਾ ਘਰ ਮਿਲੇ। ਆਪਾਂ ਪਹਿਲਾਂ ਇਹਨਾਂ ਨੂੰ ਘਰ ਪਹੁੰਚਾਉਣਾ, ਫਿਰ ਇਹਨਾਂ ਦੀ ਮਿਹਨਤ ਦਿਵਾਉਣੀ ਆ। ਵਾਹਿਗੁਰੂ ਜੀ, ਸੱਚਾ ਪਾਤਸ਼ਾਹ ਮੇਰੇ ਦਾਤਿਆ।